ਇੱਥੇ ਬਾਬਾ ਫਰੀਦ ਜੀ ਦਾ ਕਿਲ੍ਹਾ ਸੀ ਜਿਹੜਾ ਉਹ ਖੋਲ੍ਹਿਆ ਗਿਆ ਸੀ। ਸੰਗਤਾਂ ਦੇ ਸੀਗਾ ਕਿ ਵੀ ਉਹ ਸੰਗਤਾਂ ਜਿਹੜੀਆਂ ਹੈਗੀਆਂ ਇਸ ਕਿਲ੍ਹੇ ਦੇ ਦਰਸ਼ਨ ਕਰ ਲੈਣ, ਕਿਉਂਕਿ ਇੱਥੇ ਬਾਬਾ ਫਰੀਦ ਜੀ ਨੇ ਜਿਹੜੇ ਹੈਗੇ ਚਰਨ ਪਾਏ ਸੀ ਇਸ ਕਿਲ੍ਹੇ ਦੇ ਵਿੱਚ ਤੇ ਲੋਕ ਇਹਨੂੰ ਦੇਖਣ ਦੇ ਲਈ ਬੜੇ
ਕਿਲ੍ਹੇ ਦੀਆਂ ਲੋਕ ਸੈਲਫੀਆਂ ਲੈ ਰਹੇ ਨੇ, ਲੋਕ ਯਾਦਗਾਰੀ ਤਸਵੀਰਾਂ ਖਿਚਾ ਰਹੇ ਨੇ।
ਬਿਲਕੁਲ। ਹੂੰ
ਜਿਹੜੀ ਪੀੜ੍ਹੀ ਦਰ ਪੀੜ੍ਹੀ ਸਾਡੇ ਦਾਦਾ ਜੀ, ਪੜਦਾਦਾ ਜੀ, ਪਿਤਾ ਜੀ, ਅਸੀਂ ਅਗਾਂਹ ਔਲਾਦ ਆ ਸਾਡੀ, ਜਿਵੇਂ ਨਵੀਂ ਪੀੜ੍ਹੀ ਟੁੱਟਦੀ ਜਾ ਰਹੀ ਸੀ ਨਾ ਇਤਿਹਾਸ ਨਾਲੋਂ, ਉਹਦੇ ਨਾਲ ਜੋੜਨ ਦਾ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ।
ਹੂੰ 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 ਹੂੰ
ਖੁੱਲਿਆ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ, ਇਕੱਲੇ ਫਰੀਦਕੋਟ ਇਲਾਕੇ ਦੇ ਨਹੀਂ, ਫਰੀਦਕੋਟ ਤੋਂ ਦੂਰੋਂ ਦੂਰੋਂ ਆਉਂਦੇ ਨੇ, ਦੇਸ਼ ਭਰ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ, ਵਿਦੇਸ਼ਾਂ ਤੋਂ ਆਉਂਦੇ ਨੇ।
ਜੀ।
ਤੁਸੀਂ ਦੇਖਣਾ ਸੀ ਕੱਲ ਅੰਗਰੇਜ਼ ਵੀ ਆਏ ਸਨ, ਅੰਗਰੇਜ਼ਾਂ ਦੇ ਨਾਲ ਗਾਈਡ ਹੁੰਦਾ, ਗਾਈਡ ਉਹਨਾਂ ਨੂੰ ਦੱਸਦਾ ਬਕਾਇਦਾ ਇੱਕ ਇੱਕ ਚੀਜ਼।
ਜੀ। ਹੂੰ ਹੂੰ
ਦੀਆਂ ਜਿਹੜੀਆਂ ਤੋਪਾਂ ਨੇ, ਇਮਾਰਤਾਂ ਵੀ, ਤੋਪਾਂ ਵੀ, ਹਾਂ ਇਹ ਤੋਪਾਂ ਨਾਲ ਸੈਲਫੀਆਂ ਖਿੱਚੀਆਂ ਜਾ ਰਹੀਆਂ ਨੇ।
ਇਮਾਰਤਾਂ ਨੇ ਜੀ, ਉੱਪਰ ਜੀ ਜੀ ਜੀ। ਹੂੰ ਹੂੰ
ਬਾਕੀ ਆ ਉੱਪਰ ਦੇਖੋ, ਕੁਝ ਲੋਕ ਬੇਸ਼ੱਕ ਮਨੋਰੰਜਨ ਕਰਨ ਆਉਂਦੇ ਨੇ।
ਜੀ।
ਜਿਹੜੀਆਂ ਸਾਡੀਆਂ ਦੇਖੋ ਵਿਰਾਸਤਾਂ ਨੇ ਸਾਰੀਆਂ, ਇਹ ਵਿਰਾਸਤਾਂ ਬਹੁਤ ਸਾਰੀਆਂ ਥਾਵਾਂ ਤੇ ਖਤਮ ਕਰ ਦਿੱਤੀਆਂ ਗਈਆਂ ਨੇ।
ਬਿਲਕੁਲ ਜੀ। ਹੂੰ
ਉਹ ਪਤਾ ਨਹੀਂ ਅਗਿਆਨਤਾ ਵਸ ਕੀਤੀਆਂ ਨੇ ਕਿ ਸਾਜ਼ਿਸ਼ ਤਹਿਤ ਕੀਤੀਆਂ ਨੇ, ਉਹਨਾਂ ਦਾ ਬੜਾ ਵਿਵਾਦ ਹੋਇਆ।
ਹੂੰ ਹੂੰ
ਉਹ ਕਹਿੰਦੇ ਨੇ ਇਹ ਰੱਖਣੀਆਂ ਚਾਹੀਦੀਆਂ ਨੇ।
ਹੂੰ
ਸਾਡੇ ਨਾਲੋਂ ਜਿਹੜੇ ਆਪਾਂ ਪਿਛਾਂਹ ਗਿਣਦੇ ਸੀ ਮੁਲਕ, ਉਹ ਸਾਡੇ ਤੋਂ ਕੋਈ 100 ਸਾਲ ਅੱਗੇ ਲੰਘ ਗਿਆ, ਕੋਈ 50 ਸਾਲ ਅੱਗੇ ਲੰਘ ਗਿਆ।
ਹੂੰ
ਉਹਨਾਂ ਨੇ ਪੁਰਾਤਨ ਜਿਹੜੀਆਂ ਇਮਾਰਤਾਂ ਨੇ ਉਹ ਸੰਭਾਲੀਆਂ ਹੋਈਆਂ ਨੇ।
ਬਹੁਤ ਚਿਰ ਦੀ ਲੋਕਾਂ ਦੀ ਮੰਗ ਸੀਗੀ ਵੀ ਬਾਬਾ ਫਰੀਦ ਜੋ ਅੰਦਰ ਜਗ੍ਹਾ ਬਣੀ ਹੋਈ ਹੈ ਉਹ ਆਮ ਸੰਗਤਾਂ ਲਈ ਖੋਲ੍ਹੀ ਜਾਵੇ, ਤੇ ਕਮੇਟੀਆਂ ਬਣੀਆਂ ਇਹਦੇ ਵਾਸਤੇ, ਬੜਾ ਪ੍ਰਸ਼ਾਸਨ ਨੂੰ ਕਿਹਾ ਗਿਆ ਸੀ, ਪਰ ਕੁਝ ਕੋਰਟ ਦੀਆਂ ਰੁਕਾਵਟਾਂ ਸਨ, ਉਹ ਕਿਲ੍ਹਾ ਨਹੀਂ ਖੁੱਲ੍ਹ ਸਕਦਾ ਸੀ।
ਹੂੰ ਹੂੰ ਜੀ। ਹੂੰ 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 ਹੂੰ
ਹੁਣ ਉਹ ਕੁਝ ਪ੍ਰਸ਼ਾਸਨ ਨੇ ਸਾਡੀ
ਕਹੂੰਗੇ ਕਿ ਉਹ ਸਾਹਮਣੇ ਜਿਹੜੀ ਹੈਗੀ ਆ ਉਹ ਇਮਾਰਤ ਦਿਖਾਈ ਜਾਵੇ, ਪ੍ਰਾਚੀਨ ਇਮਾਰਤ ਜਿਹੜੀ ਹੈਗੀ ਸਾਡੇ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਤੇ। ਇਹ ਕਿਲ੍ਹੇ ਦੀ ਅੰਦਰਲੀ ਬਹੁਤ ਹੀ ਪੁਰਾਣੀ ਜਿਹੜੀ ਵਿਰਾਸਤ ਹੈਗੀ ਆ, ਜਿਹੜੀ ਬੜੇ ਚਿਰ ਤੋਂ ਸਾਂਭ ਕੇ ਰੱਖੀ ਹੋਈ ਹੈ ਤੇ ਲੋਕ ਜਿਹੜੇ ਹੈਗੇ ਆ ਦੂਰ ਦੂਰ ਤੋਂ ਇਹਨੂੰ ਵੇਖਣ ਕਰ ਦਈਏ ਕਿ ਇਹ ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਬਾਬਾ ਫਰੀਦ ਜੀ ਨੇ ਤਪ ਸਥਾਨ ਕੀਤਾ। ਅੰਦਰ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਪਰ ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਦੇਖ ਰਹੇ ਆ ਤੁਹਾਨੂੰ ਬਾਬਾ ਫਰੀਦ ਜੀ ਦੀ
ਮਹਿਸੂਸ ਹੋ ਰਹੀ ਹੈ ਵੀ ਇੰਨੇ ਪਵਿੱਤਰ ਜਗ੍ਹਾ ਦੇ ਦਰਸ਼ਨ ਹੋਏ, ਕਿਉਂਕਿ ਕਾਫੀ ਚਿਰ ਤੋਂ ਇਹ ਬੰਦ ਸੀ।
ਹੂੰ
ਜੋ ਮੇਰੇ ਹਿਸਾਬ ਨਾਲ ਮੈਂ ਤਾਂ ਚਲੋ ਇੱਥੇ ਕੰਮ ਕਰਦਾ ਰਿਹਾ, ਮੈਂ ਤਾਂ ਦਰਸ਼ਨ ਕੀਤੇ ਆ, ਪਰ ਦੁਨੀਆਦਾਰੀ 'ਚ ਇਹ ਸਾਰੇ ਫਰੀਦਕੋਟ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਵੀ ਇਹਦੇ ਬਾਬਾ ਫਰੀਦ ਜੀ ਦੇ ਪਾਵਨ ਛੋਹ ਦੇ ਦਰਸ਼ਨ ਹੋਏ।
ਜੀ ਜਿਵੇਂ ਜਿਵੇਂ ਪਬਲਿਕ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਕਿ ਇੱਕ ਹਫ਼ਤਾ ਟਾਈਮ ਥੋੜਾ ਦਿੱਤਾ ਗਿਆ ਵੀ ਇਹਨੂੰ ਉਹ ਸਰਕਾਰ ਤੋਂ ਮੰਗ ਕਰਦੇ ਕਿ ਇਹਨੂੰ ਸਦੀਆਂ ਦੇ ਲਈ ਖੋਲ੍ਹਿਆ ਜਾਵੇ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਗੱਲ ਚੱਲ ਰਹੀ ਹੈ ਟਰਸਟੀਆਂ ਨਾਲ, ਉਹ ਟਰਸਟੀ ਕਹਿੰਦੇ ਆ ਵੀ ਇਹਨੂੰ ਅਸੀਂ ਗਾਂਹ ਪਰਮਿਸ਼ਨ ਲੈ ਕੇ ਹੋਰ ਸਮੇਂ ਲਈ ਫੇਰ ਖੋਲਾਂਗੇ।
ਪਰ ਅੱਜ ਕਿੰਨਾ ਕੁ ਮਨ ਖੁਸ਼ ਹੁੰਦਾ ਵੀ ਦੂਰ ਦੂਰ ਤੋਂ ਲੋਕ ਪਹੁੰਚ ਰਹੇ ਆ?
ਬਹੁਤ ਜ਼ਿਆਦਾ ਖੁਸ਼ ਹੋਇਆ ਵੀ ਦੁਨੀਆ, ਜਿਹੜੇ ਬੱਚਿਆਂ ਨੇ ਜਾਂ ਕਈ ਬਜ਼ੁਰਗਾਂ ਨੇ ਇਸ ਜਗ੍ਹਾ ਦੇ ਬਾਰੇ ਸੋਚਿਆ ਸੀ ਵੀ ਇਹਨੂੰ ਦੇਖਾਂਗੇ, ਉਹਨਾਂ ਨੇ ਇਹਦੇ ਦਰਸ਼ਨ ਕੀਤੇ ਆ।
ਅੰਦਰ ਬਾਹਰ ਅਸੀਂ ਪਹੁੰਚੇ ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਹੈਗੀਆਂ ਸਾਂਝੀਆਂ ਕਰਦੇ ਇਸ ਚਾਰ ਦੀਵਾਰੀ ਦੀਆਂ, ਜਿਹੜੀਆਂ ਪ੍ਰਾਚੀਨ ਜਿਹੜਾ ਡਿਜ਼ਾਈਨ ਹੈਗਾ ਤੁਸੀਂ ਦੇਖ ਸਕਦੇ ਹੋ। ਬੇਸ਼ੱਕ ਪੁਰਾਣਾ ਹੋ ਚੁੱਕਿਆ, ਪਰ ਹਾਲੇ ਵੀ ਡਿਜ਼ਾਈਨ ਜਿਹੜਾ ਹੈਗਾ ਪ੍ਰੋਪਰ ਦਿਸਦਾ ਪਿਆ ਕਿ ਕਿੱਦਾਂ ਦਾ ਜਿਹੜਾ ਕਾਰੀਗਰਾਂ ਵੱਲੋਂ ਇਹ ਡਿਜ਼ਾਈਨ ਬਣਾਇਆ ਗਿਆ ਸੀ। ਫਿਲਹਾਲ ਹਜੇ ਵੀ ਉਦਾਂ ਦਾ ਉਦਾਂ ਹੀ ਪਿਆ ਹੈਗਾ, ਕਿਉਂਕਿ ਬਹੁਤ ਵਧੀਆ ਤੇ ਮਜ਼ਬੂਤ ਕਿਲ੍ਹਾ ਹੈਗਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹਾਲੇ ਵੀ ਜਿਹੜਾ ਮਜ਼ਬੂਤ ਖੜਾ ਹੈਗਾ ਏ। ਪਰ ਲੋਕ ਹਾਲੇ ਵੀ ਇਹਨੂੰ ਦੇਖਣ ਦੇ ਵਿੱਚ ਉਤਸੁਕ ਹੈਗੇ ਨੇ, ਲੋਕ ਇੱਥੇ ਆ ਕੇ ਪਹੁੰਚ ਰਹੇ ਨੇ, ਦਰਸ਼ਨ ਕਰ ਰਹੇ ਨੇ। ਪਰ ਅਸੀਂ ਤੁਹਾਨੂੰ ਨਾਲ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ, ਤੁਸੀਂ ਨਾਲ ਨਾਲ ਜਿਹੜਾ ਹੈ ਕਮੈਂਟ। ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ Awaaz Punjab Di channel ਦੇ ਨਾਲ। ਇਸ ਵਕਤ ਅਸੀਂ ਬਾਬਾ ਫਰੀਦ ਜੀ ਦੀ ਚਰਨ ਛੋਹ ਧਰਤੀ ਫਰੀਦਕੋਟ ਦੇ ਵਿੱਚ ਮੌਜੂਦ ਹਾਂ। ਜਿਵੇਂ ਤੁਹਾਨੂੰ ਪਤਾ ਕਿ 14 ਤਰੀਕ ਤੋਂ ਲੈ ਕੇ ਜਿਹੜਾ 20 ਤਰੀਕ ਤੱਕ ਇੱਥੇ ਬਾਬਾ ਫਰੀਦ ਜੀ ਦਾ ਕਿਲ੍ਹਾ ਸੀ ਜਿਹੜਾ ਉਹ ਖੋਲ੍ਹਿਆ ਗਿਆ ਸੀ। ਸੰਗਤਾਂ ਦੇ ਸੀਗਾ ਕਿ ਵੀ ਉਹ ਸੰਗਤਾਂ ਜਿਹੜੀਆਂ ਹੈਗੀਆਂ ਇਸ ਕਿਲ੍ਹੇ ਦੇ ਦਰਸ਼ਨ ਕਰ ਲੈਣ, ਕਿਉਂਕਿ ਇੱਥੇ ਬਾਬਾ ਫਰੀਦ ਜੀ ਨੇ ਜਿਹੜੇ ਹੈਗੇ ਚਰਨ ਪਾਏ ਸੀ ਇਸ ਕਿਲ੍ਹੇ ਦੇ ਵਿੱਚ ਤੇ ਲੋਕ ਇਹਨੂੰ ਦੇਖਣ ਦੇ ਲਈ ਬੜੇ ਉਤਸੁਕ ਸੀ। ਇੱਧਰ ਸਾਡੇ ਨਾਲ ਮਹਿੰਦੀ ਰੱਤਾ ਜੀ ਖੜੇ ਆ, ਗੱਲਬਾਤ ਕਰਦੇ ਆ ਪਹਿਲਾਂ ਉਹਨਾਂ ਦੇ ਨਾਲ। ਸਰ, ਤੁਸੀਂ ਇੱਥੇ ਕਿਲ੍ਹੇ ਦੇ ਵਿੱਚ ਅੱਜ ਵੇਖਣ ਦੇ ਲਈ ਤੁਸੀਂ ਪਹੁੰਚੇ ਹੋ, ਬੜੇ ਬੇਸਬਰੀ ਨਾਲ ਲੋਕਾਂ ਨੂੰ ਇੰਤਜ਼ਾਰ ਸੀ ਕਿ ਕਦੋਂ ਇਹ ਕਿਲ੍ਹਾ ਖੁੱਲੇ ਤੇ ਅਸੀਂ ਅੰਦਰ ਜਾ ਕੇ ਇਹਦੇ ਦਰਸ਼ਨ ਕਰੀਏ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ, ਇਤਿਹਾਸ 'ਚ ਨਾ ਪਹਿਲੀ ਵਾਰ ਖੋਲ੍ਹਿਆ ਗਿਆ ਕਿਲ੍ਹਾ ਮੁਬਾਰਕ। ਬਾਬਾ ਫਰੀਦ ਜੀ ਆਗਮਨ ਪੁਰਬ ਜਿਹੜਾ ਮਨਾਇਆ ਜਾਂਦਾ, ਹੁਣ ਵਰਲਡ ਫੇਮਸ ਹੋ ਚੁੱਕਾ ਹੈ।
ਜੀ।
ਦੁਨੀਆ ਦੇ ਕੋਨੇ-ਕੋਨੇ ਚੋਂ ਸ਼ਰਧਾਲੂ ਆਉਂਦੇ ਨੇ, ਪੰਜਾਬੀ ਆਉਂਦੇ ਨੇ।
ਜੀ।
ਜਿਹੜਾ ਕਿਲ੍ਹਾ ਮੁਬਾਰਕ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਸ਼ਤਾਬਦੀ ਸਮਾਗਮ ਨੇ, ਉਹਨਾਂ ਦੀ ਲੜੀ 'ਚ ਹੀ 20 ਤਰੀਕ ਨੂੰ ਇੱਥੋਂ ਇੱਕ ਨਗਰ ਕੀਰਤਨ ਆਰੰਭ ਹੋਣਾ।
ਜੀ। ਜੀ।
ਉਹ ਅਨੰਦਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਣਾ।
ਜੀ।
ਉਹ ਨਗਰ ਕੀਰਤਨ ਇੱਥੋਂ ਹੋ ਕੇ ਸ਼ੁਰੂ ਹੋ ਕੇ ਪਹਿਲਾਂ ਤਾਂ ਸ਼ਹਿਰ ਦੇ ਵੱਖ-ਵੱਖ ਗਲੀ ਮੁਹੱਲਿਆਂ 'ਚ, ਬਾਜ਼ਾਰਾਂ 'ਚ ਹੁੰਦਾ ਹੋਇਆ, ਫਿਰ ਉਹਨੇ ਜਾਣਾ ਪਿੰਡਾਂ ਵਿੱਚ।
ਜੀ।
ਪਿੰਡਾਂ ਰਾਹੀਂ ਫਿਰ ਸ਼ਹਿਰਾਂ 'ਚ ਫਿਰੋਜ਼ਪੁਰ ਦਾਖਲ ਹੋ ਜਾਣਾ, ਫਿਰੋਜ਼ਪੁਰ ਤੋਂ ਮੇਨ ਸ਼ਹਿਰਾਂ 'ਚ ਹੁੰਦਾ ਹੋਇਆ ਅਨੰਦਪੁਰ ਸਾਹਿਬ ਵਿਖੇ ਸਮਾਪਤ ਹੋਣਾ।
ਜੀ।
ਬੇਸ਼ੱਕ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ ਤੋਂ ਨਗਰ ਕੀਰਤਨ ਆਰੰਭ ਨੇ, ਪਰ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖਰੇ ਤੌਰ ਤੇ ਰੱਖਿਆ ਗਿਆ ਤੇ ਪੰਜਾਬ ਸਰਕਾਰ ਵੱਲੋਂ ਵੱਖਰੇ ਤੌਰ ਤੇ ਰੱਖਿਆ ਗਿਆ।
ਜੀ। ਜੀ। ਜੀ।
ਚਲੋ, ਜਿਹੜਾ ਵੀ ਚੰਗਾ ਕੰਮ ਕਰਦਾ ਹੋਣਾ ਚਾਹੀਦਾ ਹੈ। ਜੇਕਰ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਜਾਣਕਾਰੀ ਮਿਲਦੀ ਹੈ ਜਾਂ ਪ੍ਰੇਰਨਾ ਮਿਲਦੀ ਹੈ, ਉਹ ਮਿਲਣੀ ਚਾਹੀਦੀ ਹੈ।
ਜੀ।
ਜੀ।
ਜਿਵੇਂ ਲੋਕ ਇੱਥੇ ਆਏ ਆ ਦੇਖਣ ਦੇ ਲਈ, ਦੇਖੋ ਜਿਹੜੇ ਪਹਿਲਾਂ ਦੇ ਲੋਕ ਸੀ ਪੁਰਾਣੇ ਸਮਿਆਂ ਦੇ, ਉਹਨਾਂ ਨੇ ਕਿਲ੍ਹੇ ਨੂੰ ਦੇਖਿਆ ਹੋਇਆ ਸੀ। ਅੱਜ ਤੁਹਾਨੂੰ ਕਿੰਨਾ ਕੁ ਵਧੀਆ ਲੱਗਦਾ ਕਿ ਦੁਨੀਆ ਭਰ ਦੇ ਲੋਕ ਦੇਖੋ ਅੱਜ ਇੱਥੇ ਕਿਲ੍ਹੇ ਨੂੰ ਦੇਖਣ ਦੇ ਲਈ ਪਹੁੰਚੇ ਹੋਏ ਆ?
ਦੇਖੋ, ਵੱਡੀ ਗੱਲ ਤਾਂ ਇਹ ਹੈ ਨਾ, ਜਿਵੇਂ ਇਹ ਕਿਲ੍ਹੇ ਦੀਆਂ ਲੋਕ ਸੈਲਫੀਆਂ ਲੈ ਰਹੇ ਨੇ, ਲੋਕ ਯਾਦਗਾਰੀ ਤਸਵੀਰਾਂ ਖਿਚਾ ਰਹੇ ਨੇ, ਜਿਹੜੀ ਪੀੜ੍ਹੀ ਦਰ ਪੀੜ੍ਹੀ ਸਾਡੇ ਦਾਦਾ ਜੀ, ਪੜਦਾਦਾ ਜੀ, ਪਿਤਾ ਜੀ, ਅਸੀਂ, ਅਗਾਂਹ ਔਲਾਦ ਹੈ ਸਾਡੀ, ਜਿਵੇਂ ਨਵੀਂ ਪੀੜ੍ਹੀ ਟੁੱਟਦੀ ਜਾ ਰਹੀ ਸੀ ਨਾ ਇਤਿਹਾਸ ਨਾਲੋਂ, ਉਹਦੇ ਨਾਲ ਜੋੜਨ ਦਾ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ।
ਬਿਲਕੁਲ।
ਬੇਸ਼ੱਕ ਇਹ ਇੱਥੇ ਚੇਅਰਮੈਨ ਸਨ ਇੰਦਰਜੀਤ ਸਿੰਘ ਖਾਲਸਾ ਜੀ। ਜੀ। ਉਹ ਆਪਣੇ ਸਮੇਂ ਦੇ ਨਾਮਵਰ ਵਕੀਲ ਹੋਏ ਨੇ। ਐਡਵੋਕੇਟ ਇੰਦਰਜੀਤ ਸਿੰਘ ਸੇਖੋਂ ਦੇ ਨਾਂ ਨਾਲ ਮਸ਼ਹੂਰ ਸੀ। 1969 ਦੇ ਵਿੱਚ ਉਹਨਾਂ ਨੇ ਇੱਥੇ ਬਾਬਾ ਫਰੀਦ ਜੀ ਦਾ ਮੇਲਾ ਮਨਾਉਣਾ ਸ਼ੁਰੂ ਕੀਤਾ। ਉਸ ਵੇਲੇ ਵੀ ਲੋਕਾਂ ਦੀ ਮੰਗ ਇਹੀ ਸੀ ਵੀ ਕਿਲ੍ਹਾ ਮੁਬਾਰਕ ਆਮ ਸੰਗਤਾਂ ਲਈ ਖੋਲ੍ਹ ਦਿੱਤਾ ਜਾਵੇ। ਕਿਤੇ ਨਾ ਕਿਤੇ ਕੋਈ ਅੜਿੱਕਾ ਪੈਂਦਾ ਸੀ, ਉਸ ਅੜਿੱਕੇ ਕਰਕੇ ਨਹੀਂ ਸੀ ਖੁੱਲ੍ਹ ਸਕਿਆ। ਪਰ ਹੁਣ ਜਿਹੜਾ ਖੁੱਲ੍ਹਿਆ, ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ, ਕੱਲੇ ਫਰੀਦਕੋਟ ਇਲਾਕੇ ਦੇ ਨਹੀਂ, ਫਰੀਦਕੋਟ ਤੋਂ ਦੂਰੋਂ ਦੂਰੋਂ ਆਉਂਦੇ ਨੇ, ਦੇਸ਼ ਭਰ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ, ਵਿਦੇਸ਼ਾਂ ਤੋਂ ਆਉਂਦੇ ਨੇ। ਜੀ। ਤੁਸੀਂ ਦੇਖਣਾ ਸੀ, ਕੱਲ੍ਹ ਅੰਗਰੇਜ਼ ਵੀ ਆਏ ਸਨ। ਜੀ। ਅੰਗਰੇਜ਼ਾਂ ਦੇ ਨਾਲ ਗਾਈਡ ਹੁੰਦਾ, ਗਾਈਡ ਉਹਨਾਂ ਨੂੰ ਦੱਸਦਾ ਬਕਾਇਦਾ ਇੱਕ ਇੱਕ ਚੀਜ਼। ਸੋ ਬਾਬਾ ਫਰੀਦ ਜੀ ਦੇ ਨਾਲ ਜੁੜਿਆ ਜਿੰਨਾ ਕੁਝ ਵੀ ਹੈ, ਬੇਸ਼ੱਕ ਇੱਥੇ ਹਰੀ ਰਤਨ ਯੁਕਤਾ ਜੀ ਹੋਏ ਨੇ, ਜੀ। ਉਹਨਾਂ ਨੇ ਵੀ ਬੜਾ ਲਿਖਿਆ ਵੀ ਬਾਬਾ ਫਰੀਦ ਵੀ ਦੋ ਹੋਏ ਨੇ। ਉਹਨਾਂ ਦੀ ਦੇਖੋ ਖੋਜ ਹੈ ਜਿਹੜੀ ਬਹੁਤ ਵੱਡੀ। ਜੀ। ਉਸ ਹਿਸਾਬ ਨਾਲ ਜਿਹੜੀਆਂ ਸੰਗਤਾਂ ਦੇਖੋ, ਬੜੀ ਸ਼ਰਧਾ ਹੈ, ਭਾਵਨਾ ਹੈ ਲੋਕਾਂ ਦੇ ਵਿੱਚ। ਤੇ ਆਹ ਉਹ ਅੰਗਰੇਜ਼ਾਂ ਵੇਲੇ ਦੀਆਂ ਜਿਹੜੀਆਂ ਤੋਪਾਂ ਨੇ, ਜੀ। ਇਮਾਰਤਾਂ ਵੀ, ਤੋਪਾਂ ਵੀ।
ਤੋਪਾਂ, ਜੀ, ਜੀ।
ਹਾਂ, ਇਹ ਤੋਪਾਂ ਨਾਲ ਸੈਲਫੀਆਂ ਖਿੱਚੀਆਂ ਜਾ ਰਹੀਆਂ ਨੇ। ਬਾਕੀ ਆ ਉੱਪਰ ਦੇਖੋ, ਕੁਝ ਲੋਕ ਬੇਸ਼ੱਕ ਮਨੋਰੰਜਨ ਕਰਨ ਆਉਂਦੇ ਨੇ, ਜੀ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਗਿਆਨ 'ਚ ਵਾਧਾ ਹੁੰਦਾ।
ਬਿਲਕੁਲ ਜੀ।
ਇੱਥੋਂ ਦੇ ਇਤਿਹਾਸ ਬਾਰੇ ਪੁੱਛਦੇ ਨੇ। ਇੱਥੇ ਵੀ ਬਕਾਇਦਾ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ।
ਪ੍ਰਾਚੀਨ ਇਤਿਹਾਸ ਹੋ ਗਿਆ ਜੀ, ਜਿੱਦਾਂ ਕਿ ਜਦੋਂ ਕਿਲ੍ਹੇ ਨੂੰ ਕਹਿੰਦੇ ਖੋਲ੍ਹਣ ਲੱਗੇ ਸੀ, ਉਸ ਤੋਂ ਪਹਿਲਾਂ ਜਿਹੜੀਆਂ ਇਹ ਇਮਾਰਤਾਂ ਸੀ, ਇਹਨਾਂ ਇਮਾਰਤਾਂ ਨੂੰ ਸਾਰਾ ਇੱਧਰਲੇ ਪਾਸੇ ਤੁਸੀਂ ਦੇਖੋਗੇ ਵੀ ਕਹਿੰਦੇ ਕਲਰ ਵਗੈਰਾ ਕੀਤਾ ਗਿਆ ਸੀ, ਵੀ ਪਤਾ ਸੀ ਵੀ ਜਿਵੇਂ ਲੋਕ ਆਉਣਗੇ, ਜਦੋਂ ਖੁੱਲੂਗਾ ਲੋਕਾਂ ਨੂੰ ਪਤਾ ਲੱਗੂਗਾ ਤਾਂ ਲੋਕ ਧੜਾ ਧੜ ਇਹਨੂੰ ਦੇਖਣ ਦੇ ਲਈ ਆਉਣਗੇ।
ਅਸਲ ਦੇ ਵਿੱਚ ਨਾ ਕਿਰਨ ਜੀ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ, ਬੜੇ ਖੋਜੀ ਹੋ ਤੇ ਬੜੇ ਗਿਆਨਵਾਨ ਹੋ। ਜੀ। ਤੁਹਾਡੇ ਚੈਨਲ ਨੂੰ ਬੜੀ ਦੂਰ ਦੂਰ ਤੱਕ ਦੇਖਿਆ ਜਾਂਦਾ ਤੇ ਪਸੰਦ ਕੀਤਾ ਜਾਂਦਾ।
ਬਿਲਕੁਲ ਜੀ।
ਇੱਥੇ ਨਾ ਲੋਕਾਂ ਨੂੰ ਜਿਹੜਾ ਇਤਿਹਾਸ ਦੇ ਨਾਲ ਜੋੜਨਾ, ਹੁਣ ਆਹ ਜਿਹੜੀਆਂ ਸਾਡੀਆਂ ਦੇਖੋ ਵਿਰਾਸਤਾਂ ਨੇ ਸਾਰੀਆਂ, ਇਹ ਵਿਰਾਸਤਾਂ ਬਹੁਤ ਸਾਰੀਆਂ ਥਾਵਾਂ ਤੇ ਖਤਮ ਕਰ ਦਿੱਤੀਆਂ ਗਈਆਂ ਨੇ।
ਬਿਲਕੁਲ ਜੀ।
ਉਹ ਪਤਾ ਨਹੀਂ ਅਗਿਆਨਤਾ ਵਸ ਕੀਤੀਆਂ ਨੇ ਕਿ ਸਾਜ਼ਿਸ਼ ਤਹਿਤ ਕੀਤੀਆਂ ਨੇ। ਉਹਨਾਂ ਦਾ ਬੜਾ ਵਿਵਾਦ ਹੋਇਆ। ਉਹ ਕਹਿੰਦੇ ਨੇ ਇਹ ਰੱਖਣੀਆਂ ਚਾਹੀਦੀਆਂ ਨੇ। ਸਾਡੇ ਨਾਲੋਂ ਜਿਹੜੇ ਆਪਾਂ ਪਿਛਾਂਹ ਗਿਣਦੇ ਸੀ ਮੁਲਕ, ਉਹ ਸਾਡੇ ਤੋਂ ਕੋਈ 100 ਸਾਲ ਅੱਗੇ ਲੰਘ ਗਿਆ, ਕੋਈ 50 ਸਾਲ ਅੱਗੇ ਲੰਘ ਗਿਆ। ਉਹਨਾਂ ਨੇ ਪੁਰਾਤਨ ਜਿਹੜੀਆਂ ਇਮਾਰਤਾਂ ਨੇ ਉਹ ਸੰਭਾਲੀਆਂ ਹੋਈਆਂ ਨੇ। ਜੀ। ਉਹਨਾਂ ਦੀ ਸੰਭਾਲ ਕਰਦੇ ਨੇ, ਭਾਵੇਂ ਜਿਹੜੇ ਮਰਜ਼ੀ ਤਰੀਕੇ ਨਾਲ ਉਹਨੂੰ ਰੱਖਣ, ਸੰਭਾਲ ਕੇ ਰੱਖਦੇ ਨੇ। ਪਰ ਸਾਡੇ ਜਦੋਂ ਉਹਨੂੰ ਨਸ਼ਟ ਕਰ ਦਿੰਦੇ ਨੇ, ਹੁਣ ਸਾਡੇ ਇੱਥੇ ਬਹੁਤ ਸਾਰੇ ਵਿਦਵਾਨ ਨੇ, ਬੁੱਧੀਜੀਵੀ ਨੇ, ਪੱਤਰਕਾਰ ਨੇ, ਵਕੀਲ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਇਤਰਾਜ਼ ਉਠਾਇਆ ਸੀ ਵੀ ਕੋਈ ਵੀ ਪੁਰਾਤਨ ਜਿਹੜੀ ਇਮਾਰਤ ਹੈ, ਉਹ ਨਸ਼ਟ ਨਹੀਂ ਹੋਣੀ ਚਾਹੀਦੀ, ਉਹ ਡਿੱਗਣੀ ਨਹੀਂ ਚਾਹੀਦੀ, ਉਹਦੀ ਸੰਭਾਲ ਕਰਨੀ ਚਾਹੀਦੀ ਹੈ। ਬਿਲਕੁਲ। ਉਸੇ ਲੜੀ 'ਚ ਹੀ ਆ ਜਿਵੇਂ ਸਾਰਾ ਰੰਗ ਕਰਕੇ ਸ਼ਿੰਗਾਰਿਆ ਗਿਆ। ਬਿਲਕੁਲ। ਤੇ ਲੋਕ ਦਰਸ਼ਨ ਕਰ ਰਹੇ ਨੇ।
ਬਾਬਾ ਫਰੀਦ ਜੀ ਦਾ ਇਹ ਚਰਨ ਛੋਹ ਪ੍ਰਾਪਤ ਹੈ ਕਿਲ੍ਹਾ ਮੁਬਾਰਕ।
ਇੱਕ ਲਾਸਟ ਸਵਾਲ, ਅੱਜ ਕਿੰਨਾ ਕੁ ਮਨ ਖੁਸ਼ ਹੁੰਦਾ ਹੈ ਲੋਕਾਂ ਨੂੰ ਦੇਖ ਕੇ ਕਿ ਲੋਕ ਇਤਿਹਾਸ ਨਾਲ ਹਜੇ ਵੀ ਜੁੜੇ ਨੇ? ਜਦੋਂ ਬਾਬਾ ਫਰੀਦ ਜੀ ਦੇ ਕਿਲ੍ਹੇ ਦਾ ਖੁੱਲ੍ਹਿਆ ਤਾਂ ਲੋਕ ਦੇਖੋ ਜੀ ਕਿੰਨਾ ਭਾਰੀ ਇਕੱਠ, ਕਿੰਨੇ ਕੁ ਮਨ ਦੇ ਵਿੱਚ ਖੁਸ਼ੀ ਹੈ ਜੀ?
ਦੇਖੋ, ਮੈਨੂੰ ਤਾਂ ਬਹੁਤ ਖੁਸ਼ੀ ਆਈ ਹੈ ਇਸ ਚੀਜ਼ ਦੀ ਬਈ ਜਿਹੜਾ ਦਾਦੇ ਤੋਂ ਲੈ ਕੇ ਪੋਤੇ ਤੱਕ ਪੀੜ੍ਹੀ ਦਰ ਪੀੜ੍ਹੀ, ਤੇ ਬਹੁਤ ਸਾਰੇ ਮੈਂ ਉਹ ਬੱਚੇ ਦੇਖੇ ਜਿਹੜੇ ਬਚਪਨ ਤੋਂ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖ ਰਹੇ ਨੇ। ਜੀ। ਜੇ ਉਹਨਾਂ ਦੇ ਚ ਉਤਸੁਕਤਾ ਹੈ, ਉਹ ਸਮਝਣਾ ਚਾਹੁੰਦੇ ਨੇ, ਜੀ। ਆਪਣੇ ਗਿਆਨ 'ਚ ਵਾਧਾ ਕਰਨਾ ਚਾਹੁੰਦੇ ਨੇ, ਤਾਂ ਸ਼ੁਭ ਸੰਕੇਤ ਹੈ। ਇਹਦੇ ਬਾਰੇ ਆ ਮੇਰੇ ਸੀਨੀਅਰ ਪੱਤਰਕਾਰ ਵੀਰ ਖੜ੍ਹੇ ਨੇ, ਧਰਮ ਪਰਵਾਨਾ ਜੀ, ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ, ਜੀ, ਜੀ। ਇਹ ਵੀ ਦੱਸਣਗੇ। ਪਰ ਮੈਂ ਜਿੱਥੋਂ ਤੱਕ ਇਹ ਮਹਿਸੂਸ ਕਰਦਾ ਬਈ ਇਹ ਵੱਧ ਤੋਂ ਵੱਧ ਪ੍ਰਚਾਰ ਹੋਣਾ ਚਾਹੀਦਾ। ਇੱਥੇ ਗਾਈਡ ਪੈਰ ਪੈਰ ਤੇ ਖੜ੍ਹਾ ਹੋਣਾ ਚਾਹੀਦਾ। ਗਾਈਡ ਨੂੰ ਕੋਈ ਸਵਾਲ ਪੁੱਛੋ, ਨਾਲ ਦੀ ਨਾਲ ਉਹ ਜਵਾਬ ਦੇਵੇ। ਬਹੁਤ ਸਾਰੇ ਲੋਕ ਤਾਂ ਉਹ ਨੇ ਜਿਹੜੇ ਸਿਰਫ ਰਸਮੀ ਤੌਰ ਤੇ ਮੱਥਾ ਟੇਕਿਆ, ਫੋਟੋ ਖਿਚਾਈ, ਸੈਲਫੀ ਲਈ ਤੇ ਚਲੇ ਗਏ। ਉਹਨਾਂ ਦੇ ਗਿਆਨ 'ਚ ਵਾਧਾ ਨਹੀਂ ਹੁੰਦਾ। ਪਰ ਬਹੁਤ ਸਾਰੇ ਉਹ ਨੇ ਜਿਹੜੇ ਗਿਆਨ 'ਚ ਵਾਧਾ ਕਰਨ ਲਈ ਆਉਂਦੇ ਨੇ। ਜੀ। ਬਾਬਾ ਫਰੀਦ ਜੀ ਦੇ ਨਾਲ ਜੁੜੇ ਜਿੰਨੇ ਵੀ ਸਥਾਨ ਨੇ, ਉੱਥੇ ਜਾਂਦੇ ਨੇ। ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਰਾ ਕੁਝ ਹੀ ਆ ਗਿਆ ਉਹਦੇ ਵਿੱਚ। ਬਿਲਕੁਲ, ਜੀ। ਸਾਰਾ ਕੁਝ ਦੇਖਣ ਨੂੰ ਮਿਲਦਾ।
ਅੱਛਾ, ਇਹ ਲੋਕ ਬਹੁਤ ਆਏ ਆ ਕਿਲ੍ਹੇ ਨੂੰ, ਕਹਿੰਦੇ ਸਿਰਫ ਇੱਕ ਹਫ਼ਤੇ ਦੇ ਲਈ ਇੱਥੇ ਖੋਲ੍ਹਿਆ ਗਿਆ ਕਿ ਵੀ ਲੋਕ ਇਹ ਦੇਖ ਸਕਣ, ਇੱਥੋਂ ਦੀਆਂ ਜਿਹੜੀਆਂ ਜਾਣਕਾਰੀ ਹੈਗੀ, ਪ੍ਰਾਚੀਨ ਜਾਣਕਾਰੀ ਹੈਗੀ, ਉਹਨੂੰ ਜਾਣ ਸਕੀਏ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਇਹ ਬਹੁਤ ਖੁਸ਼ੀ ਵਾਲੀ ਗੱਲ ਹੈਗੀ ਹੈ ਜੀ। ਕਿ ਹੁਣ ਜਿਹੜਾ ਖੋਲ੍ਹਿਆ ਗਿਆ ਹੈਗਾ। ਵੈਸੇ ਬਹੁਤ ਚਿਰ ਦੀ ਲੋਕਾਂ ਦੀ ਮੰਗ ਸੀਗੀ ਵੀ ਬਾਬਾ ਫਰੀਦ ਜੋ ਅੰਦਰ ਜਗ੍ਹਾ ਬਣੀ ਹੋਈ ਹੈ, ਉਹ ਆਮ ਸੰਗਤਾਂ ਲਈ ਖੋਲ੍ਹੀ ਜਾਵੇ। ਜੀ। ਤੇ ਕਮੇਟੀਆਂ ਬਣੀਆਂ ਇਹਦੇ ਵਾਸਤੇ, ਬੜਾ ਪ੍ਰਸ਼ਾਸਨ ਨੂੰ ਵੀ ਕਿਹਾ ਸੀਗਾ ਸੀ, ਪਰ ਕੁਝ ਕੋਰਟ ਦੀਆਂ ਰੁਕਾਵਟਾਂ ਸਨ, ਉਹ ਕਿਲ੍ਹਾ ਨਹੀਂ ਖੁੱਲ੍ਹ ਸਕਦਾ ਸੀ। ਹੁਣ ਉਹ ਕੁਝ ਪ੍ਰਸ਼ਾਸਨ ਨੇ, ਸਾਡੀ ਪੰਜਾਬ ਸਰਕਾਰ ਨੇ ਇਹ ਜਗ੍ਹਾ ਜੋ ਵੀ ਗੁਰੂ ਤੇਗ ਬਹਾਦਰ ਜੀ ਦਾ ਆਪਣਾ 350ਵਾਂ ਸਾਲ ਮਨਾ ਰਹੇ ਆ, ਜੀ। ਸ਼ਹੀਦੀ ਦਿਵਸ ਮਨਾ ਰਹੇ, ਉਸ ਦੇ ਸੰਬੰਧ ਇੱਥੋਂ ਇੱਕ ਬਹੁਤ ਵੱਡਾ ਨਗਰ ਕੀਰਤਨ ਜਾਣਾ ਹੈਗਾ। ਜੀ। ਉਹ ਜੋ ਪ੍ਰਬੰਧ ਕੀਤੇ ਗਏ ਸਨ, ਉਹ ਸਭ ਕਿਲ੍ਹੇ ਵਿੱਚੋਂ ਕੀਤੇ ਸੀ। ਜੀ। ਉਸ ਲਈ ਇਹਨਾਂ ਨੇ 14 ਤੋਂ ਲੈ ਕੇ 20 ਤੱਕ ਖੋਲ੍ਹਿਆ ਹੋਇਆ। ਤੇ ਸੰਗਤਾਂ ਜਿਹੜੀਆਂ ਆ ਰਹੀਆਂ, ਬਹੁਤ ਦੂਰ ਤੋਂ ਆ ਰਹੀਆਂ ਹਨ। ਕੱਲ੍ਹ ਵੀ ਗੱਲ ਸੁਣੀ ਸੀ, ਬਟਾਲੇ ਤੋਂ ਆਈਆਂ, ਕੋਈ ਅੰਮ੍ਰਿਤਸਰ ਤੋਂ, ਆਲ ਪੰਜਾਬ ਕੀ, ਪੰਜਾਬ ਤੋਂ ਬਾਹਰ ਵੀ ਸੰਗਤਾਂ ਆ ਰਹੀਆਂ, ਹਰਿਆਣਾ ਔਰ ਰਾਜਸਥਾਨ ਤੋਂ ਵੀ ਆ ਰਹੀਆਂ ਹਨ। ਅੱਜ ਤੁਸੀਂ ਦੇਖੋਗੇ ਇਕੱਠ ਬਹੁਤ ਹੈ। 14 ਤਰੀਕ ਨੂੰ ਇਕੱਠ ਥੋੜ੍ਹਾ ਘੱਟ ਸੀਗਾ, 15 ਨੂੰ ਫਿਰ ਵੱਧ ਗਿਆ। ਹੁਣ ਐਤਵਾਰ ਤੋਂ ਲੈ ਕੇ ਜਿਹੜਾ ਇਕੱਠ ਹੈ ਬਹੁਤ ਜ਼ਿਆਦਾ ਆ। ਇਹ ਬੜੀ ਖੁਸ਼ੀ ਵਾਲੀ ਗੱਲ ਹੈ, ਲੋਕਾਂ ਨੂੰ ਬਾਬਾ ਫਰੀਦ ਜਿਹੜੀ ਪਵਿੱਤਰ ਜਗ੍ਹਾ ਹੈਗੀ ਆ, ਉਸ ਦੇ ਦਰਸ਼ਨ ਕਰਨ ਨੂੰ ਮੌਕਾ ਮਿਲਿਆ ਹੈਗਾ। ਜੀ। ਇਹ ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਡੀ ਤਾਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ ਵੀ ਇਹ ਪੱਕੇ ਤੌਰ ਤੇ ਖੋਲ੍ਹਿਆ ਜਾਵੇ ਤੇ ਸੰਗਤਾਂ ਨੂੰ ਕੋਈ ਰੁਕਾਵਟ ਨਾ ਹੋਵੇ ਤੇ ਆਉਣ ਜਾਣ ਸੌਖਾ ਹੋ ਜਾਵੇ।
ਜੀ, ਧੰਨਵਾਦ ਜੀ।
ਸ਼ੁਕਰੀਆ ਜੀ।
ਜਿਵੇਂ ਗੱਲਬਾਤ ਕੀਤੀ ਹੈ, ਗੱਲਬਾਤ ਦੇ ਦੌਰਾਨ ਵੀ ਹੈਗਾ ਤੇ ਬਾਕੀ ਅਸੀਂ ਵੀ ਤੁਹਾਨੂੰ ਇੱਕ ਵਾਰੀ ਫੇਰ ਧਿਆਨ ਦੇ ਵਿੱਚ ਕਰਾ ਦਈਏ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜੇ ਇੱਥੇ ਸਹਿਜ ਪਾਠ ਵੀ ਰੱਖੇ ਗਏ ਨੇ।
14 ਤਰੀਕ ਨੂੰ ਜਿਹੜਾ ਹੈਗਾ ਸ੍ਰੀ ਸਹਿਜ ਪਾਠ ਦਾ ਇੱਥੇ ਖੁਲਵਾਏ ਗਏ ਸੀ ਤੇ 20 ਤਰੀਕ ਨੂੰ ਜਿਹੜਾ ਹੈਗਾ ਇੱਥੋਂ ਬਹੁਤ ਭਾਰੀ ਜਿਹੜਾ ਨਗਰ ਕੀਰਤਨ ਹੈਗਾ ਇਸ ਕਿਲ੍ਹੇ ਦੇ ਵਿੱਚੋਂ ਹੀ ਜਿਹੜਾ ਲੈ ਕੇ ਜਾਇਆ ਜਾਊਗਾ। ਸੰਗਤਾਂ ਪਹੁੰਚ ਰਹੀਆਂ ਨੇ, ਨਾਲ ਨਾਲ ਅਸੀਂ ਜਿਹੜਾ ਹੈਗਾ ਤੁਹਾਨੂੰ ਇਸ ਕਿਲ੍ਹੇ ਦੀ ਪੂਰੀ ਜਿਹੜੀ ਗੱਲਬਾਤ ਹੈਗੀ ਉਹ ਵੀ ਦਿਖਾਵਾਂਗੇ। ਲੋਕ ਕਿਹੜੇ ਹੈਗੇ ਲੋਕਲ ਫਰੀਦਕੋਟ ਜ਼ਿਲ੍ਹੇ ਤੋਂ ਹੀ ਨਹੀਂ, ਹਾਲਾਂਕਿ ਦੂਰ ਦੂਰ ਤੋਂ ਚੱਲ ਕੇ। ਇੱਧਰ ਸਾਡੇ ਨਾਲ ਸਿੱਖ ਪਰਿਵਾਰ ਖੜਾ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ?
ਅਸੀਂ ਬਾਘਾ ਪੁਰਾਣਾ ਮੋਗੇ ਤੋਂ।
ਜੀ, ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਲ੍ਹਾ ਓਪਨ ਹੋ ਗਿਆ ਇੱਕ ਹਫ਼ਤੇ ਦੇ ਲਈ, ਤਾਂ ਤੁਸੀਂ ਇੱਥੇ ਕਿਲ੍ਹਾ ਵੇਖਣ ਦੇ ਲਈ ਆਏ ਅੱਜ?
ਹਾਂਜੀ, ਇਸੇ ਧੰਨ ਧੰਨ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਹੈ ਜਿਹੜਾ ਇਹ, ਉਹ ਸਥਾਨ ਦੇ ਦਰਸ਼ਨ ਕਰਨ ਲਈ ਪਹੁੰਚੇ ਹਾਂ ਜੀ। ਤੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਸ ਚਰਨ ਛੋਹ ਪ੍ਰਾਪਤ ਜਿਹੜਾ ਸਥਾਨ ਹੈ, ਗੁਰਦੁਆਰਾ ਸਾਹਿਬ ਬਣਿਆ ਕਿਲ੍ਹੇ ਦੇ ਅੰਦਰ, ਉਹਦੇ ਪਹਿਲੀ ਵਾਰ ਦਰਸ਼ਨ ਕੀਤੇ ਆ।
ਪਹਿਲੀ ਵਾਰੀ।
ਮਨ ਨੂੰ ਬਹੁਤ ਖੁਸ਼ੀ ਹੋਈ ਹੈ। ਜੀ। ਤੇ ਜਿਹੜੀਆਂ ਸੰਗਤਾਂ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਕੀ, ਬਾਹਰੋਂ ਵੀ, ਫੋਰਨ ਕੰਟਰੀਆਂ ਤੋਂ ਵੀ ਜਿਹੜੀਆਂ ਸੰਗਤਾਂ ਇੱਥੇ ਸ਼ਰਧਾ ਨਾਲ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਕਿਲ੍ਹੇ ਦੇ ਅੰਦਰ ਦਰਸ਼ਨ ਕਰਨ ਲਈ ਆ ਰਹੀਆਂ ਨੇ।
ਪੂਰਾ ਪਰਿਵਾਰ ਲੈ ਕੇ ਆਏ ਹੋ ਜੀ ਅੱਜ?
ਆ ਬੇਟੀ ਹੈ, ਮੇਰਾ ਬੇਟਾ ਉਧਰ ਉਹ ਫਿਰਦਾ ਬੇਟਾ ਜੀ।
ਜੀ। ਕਿੱਥੋਂ ਆਏ ਹੋ ਤੁਸੀਂ ਸਰ?
ਅਸੀਂ ਜੀ ਮੋਗੇ ਜ਼ਿਲ੍ਹੇ ਤੋਂ ਜੀ।
ਕਿੱਦਾਂ ਲੱਗਦਾ ਜੇ ਤੁਸੀਂ ਆਪਣੇ ਫਾਦਰ ਸਾਹਿਬ ਨਾਲ, ਚਾਚਾ ਜੀ ਨਾਲ ਆਏ ਹੋ ਜਾਂ ਤਾਇਆ ਜੀ, ਉਹਨਾਂ ਦੇ ਨਾਲ ਆਏ ਹੋ, ਕਿੰਨਾ ਕੁ ਵਧੀਆ ਲੱਗਦਾ ਕਿ ਅੱਜ ਬੜੇ ਸਾਲਾਂ ਬਾਅਦ ਜਿਹੜਾ ਕਿਲ੍ਹੇ ਨੂੰ ਨਾਮ ਸੁਣਿਆ ਸੀ ਪਰ ਉਹਨੂੰ ਵੇਖਣ ਦੀ ਚਾਹਨਾ ਸੀਗੀ, ਅੱਜ ਕਿੱਦਾਂ ਲੱਗਦਾ?
ਤਾਇਆ ਜੀ। ਬਹੁਤ ਵਧੀਆ ਲੱਗਦਾ ਮੈਮ, ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਪ੍ਰਮਾਤਮਾ ਦੇ ਆ ਕੇ। ਧੰਨ ਧੰਨ ਬਾਬਾ ਸ਼ੇਖ ਫਰੀਦ ਜੋ ਇੱਕ ਮਹਾਨ ਫਕੀਰ ਸੀ, ਜੀ। ਸੂਫੀ ਸੀ, ਉਹਨਾਂ ਨੇ ਬਹੁਤ ਵਧੀਆ ਆਪਾਂ ਨੂੰ ਗੁਣ ਦਿੱਤੇ, ਭਟਕੇ ਮਤਲਬ ਲੋਕਾਂ ਨੂੰ ਸਿੱਧੇ ਰਾਹ ਪਾਇਆ। ਇੱਥੇ ਆ ਕੇ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ।
ਵਧੀਆ ਲੱਗਿਆ।
ਹਾਂਜੀ।
ਜੀ, ਧੰਨਵਾਦ ਜੀ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਕਿਲ੍ਹਾ ਹੈ ਬਾਬੇ ਫਰੀਦ ਜੀ ਚਰਨ ਛੋਹ ਪ੍ਰਾਪਤ, ਇਹਨੂੰ ਸਦਾ ਲਈ ਖੋਲ੍ਹਿਆ ਜਾਵੇ। ਜਿਹੜੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਇਹ ਦਰਸ਼ਨ ਦੀਦਾਰੇ ਆਮ ਦਿਨਾਂ ਦੇ ਵਿੱਚ ਵੀ ਕਰਦੀਆਂ ਰਹਿਣ।
ਜੀ, ਧੰਨਵਾਦ। ਸੋ ਜਿਵੇਂ ਜਿਵੇਂ ਪਬਲਿਕ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਜ਼ਿਆਦਾ ਵਿਊ ਇਹ ਆ ਰਹੇ ਆ ਕਿ ਉਹ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ, ਸਰਕਾਰ ਤੋਂ ਮੰਗ ਕਰਦੇ ਨੇ ਕਿ ਜਿਹੜਾ ਇਹ ਇੱਕ ਹਫ਼ਤੇ ਦੇ ਲਈ ਜਿਹੜਾ ਕਿਲ੍ਹਾ ਖੋਲ੍ਹਿਆ, ਇੱਕ ਹਫ਼ਤੇ ਦੇ ਲਈ ਨਹੀਂ, ਇਹਨੂੰ ਜਿਹੜਾ ਲਗਾਤਾਰ ਹੀ ਖੋਲ੍ਹਿਆ ਜਾਵੇ ਤਾਂ ਕਿ ਜਿਹੜੀਆਂ ਸੰਗਤਾਂ ਦੂਰ ਨੇੜੇ ਤੋਂ ਆ ਕੇ ਇਸ ਕਿਲ੍ਹੇ ਦੇ ਦਰਸ਼ਨ ਕਰ ਲੈਣ, ਕਿਉਂਕਿ ਇਹ ਹਫ਼ਤਾ ਬਹੁਤ ਥੋੜ੍ਹਾ ਹੈਗਾ, ਸੰਗਤਾਂ ਬੜੀ ਦੂਰ ਦੂਰ ਤੋਂ ਆ ਰਹੀਆਂ ਨੇ। ਹੋਰ ਵੀ ਗੱਲਬਾਤ ਕਰਦੇ ਆ, ਇੱਧਰ ਹੋਰ ਵੀ ਬੜੇ ਲੋਕ ਪਹੁੰਚੇ ਹੋਏ ਨੇ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕਿੱਥੋਂ ਆਏ ਹੋ ਜੀ?
ਪੀਪਲੀ ਤੋਂ ਆਏ ਹਾਂ ਜੀ, ਪਿੰਡ ਤੋਂ ਹੀ।
ਪੀਪਲੀ ਪਿੰਡ ਤੋਂ?
ਹਾਂ, ਪੀਪਲੀ ਪਿੰਡ ਤੋਂ ਹੀ, 6 ਕਿਲੋਮੀਟਰ ਨਾਲ ਹੈ ਇੱਥੋਂ ਜੀ।
ਜੀ।
ਹਾਂਜੀ।
ਕਿਲ੍ਹਾ ਦੇਖਣ ਦੇ ਲਈ ਆਏ?
ਨਹੀਂ ਜੀ, ਬਾਬਾ ਫਰੀਦ ਦੀ ਜਗ੍ਹਾ ਦੇਖਣ ਆਏ ਹਾਂ ਜੀ।
ਹਾਂਜੀ, ਤੇ ਕਿਲ੍ਹੇ ਬਾਰੇ ਵੀ ਸੁਣਿਆ ਸੀ ਵੀ ਖੁੱਲ੍ਹ ਚੁੱਕਿਆ?
ਹਾਂਜੀ, ਕਿਲ੍ਹੇ ਬਾਰੇ ਸੁਣਿਆ, ਮੋਬਾਈਲ ਤੋਂ ਪਤਾ ਲੱਗਿਆ ਸੀ ਜੀ ਵੀ ਹੁਣ ਖੁੱਲ੍ਹ ਚੁੱਕਿਆ ਜੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਆ, ਸਹਿਜ ਪਾਠ ਸਾਹਿਬ ਪ੍ਰਕਾਸ਼ ਹੈ ਜੀ, ਓਨੇ ਦਿਨ ਖੁੱਲ੍ਹਣਾ ਜੀ, 20 ਤਰੀਕ ਤੱਕ ਜੀ।
ਜੀ, ਬਾਬਾ ਫਰੀਦ ਦੇ ਤੁਸੀਂ ਉਧਰ ਗੁਰਦੁਆਰੇ 'ਚ ਤਾਂ ਆਉਂਦੇ ਹੋ, ਬਹੁਤ ਵਾਰੀ ਦੇਖਿਆ ਤੁਸੀਂ।
ਬਹੁਤ ਵਾਰੀ ਜੀ।
ਕਿਲ੍ਹਾ ਪਹਿਲੀ ਵਾਰੀ ਦੇਖਿਆ?
ਪਹਿਲੀ ਵਾਰ ਜੀ, ਸਾਨੂੰ ਇਸ ਜਗ੍ਹਾ ਦਾ ਪਤਾ ਹੀ ਨਹੀਂ ਸੀਗਾ ਜੀ ਕਿਤੇ ਪਹਿਲਾਂ, ਨਾ ਹੀ ਸੀ ਕਿਸੇ ਨੇ ਖੋਲ੍ਹਿਆ, ਨਾ ਦਿਖਾਇਆ ਕਿਸੇ ਨੇ।
ਕੀ ਦੇਖਿਆ ਹੁਣ ਕਿਲ੍ਹੇ ਦੇ ਵਿੱਚ, ਕੀ ਦੇਖਿਆ?
ਬਾਬਾ ਫਰੀਦ ਦੀ ਜਗ੍ਹਾ ਪੁਰਾਣੀ ਬਹੁਤ ਜੀ।
ਹਾਂਜੀ, 1215 ਈਸਵੀ ਵਾਲੀ ਜੀ, ਉਹ ਮੇਨ ਜਗ੍ਹਾ ਜਿੱਥੇ ਬਾਬਾ ਜੀ ਨੇ ਟੋਕਰੀ ਰੱਖੀ ਸੀਗੀ ਜੀ। ਦੇਖ ਕੇ ਬੜਾ ਮਨ ਨੂੰ ਸਕੂਨ ਮਿਲਿਆ ਜੀ। ਹਾਂਜੀ, ਬਹੁਤ ਵਧੀਆ ਜੀ।
ਜਿਵੇਂ ਇਹ ਕਿਲ੍ਹਾ ਸੀਗਾ, ਕਿਲ੍ਹੇ ਦੀ ਪ੍ਰਾਚੀਨ ਇਮਾਰਤ ਨੂੰ ਦੇਖ ਕੇ ਕਿੱਦਾਂ ਦਾ ਲੱਗਿਆ, ਜਿਵੇਂ ਹਲੇ ਵੀ ਸਾਂਭੀ ਹੋਈ ਹੈ ਵਿਰਾਸਤ ਦੇ ਵਿੱਚ?
ਹਾਂ, ਇਹ ਬਹੁਤ ਸੋਹਣਾ ਜੀ, ਬਹੁਤ ਵਧੀਆ ਲੱਗਾ ਜੀ। ਬੜੀ ਸੋਹਣੀ ਸਾਂਭੀ ਹੋਈ ਹੈ ਕਿਲ੍ਹੇ ਦੀ ਇਮਾਰਤ ਜੀ, ਬਹੁਤ ਚੰਗੀ ਗੱਲ ਹੈ ਜੀ। ਕਿਉਂਕਿ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਸਭ ਦਰਸ਼ਨ ਕਰ ਰਹੀਆਂ ਜੀ, ਦੇਖ ਰਹੀਆਂ ਵੀ ਪੁਰਾਣਾ ਕਿਲ੍ਹਾ ਹੈ ਜੀ ਤੇ ਪੁਰਾਣੇ ਸੱਭਿਆਚਾਰ ਬਾਰੇ ਜਾਣਕਾਰੀ ਹੁੰਦੀ ਹੈ ਇਹਨਾਂ ਨੂੰ ਜੀ।
ਜਿਵੇਂ ਇੱਕ ਹਫ਼ਤੇ ਵਾਸਤੇ ਖੋਲ੍ਹਿਆ ਗਿਆ ਸੀ, ਕੀ ਕਹਿਣਾ ਚਾਹੋਗੇ ਕਿ ਇੱਕ ਹਫ਼ਤੇ ਲਈ ਖੋਲ੍ਹਿਆ ਜਾਵੇ ਕਿ ਇਹਨੂੰ ਸਦਾ ਲਈ ਖੋਲ੍ਹਿਆ ਜਾਵੇ ਤਾਂ ਕਿ
ਵੈਸੇ ਜੇ ਸਦਾ ਖੁੱਲ੍ਹੇ ਤਾਂ ਬਹੁਤ ਵਧੀਆ ਗੱਲ ਹੈ ਜੀ, ਪਰ ਅੱਗੋਂ ਉਹਨਾਂ ਦੀ ਮਰਜ਼ੀ ਹੈ ਜੀ। ਸਦਾ ਦੇ ਖੋਲ੍ਹੇ ਸਾਰੇ ਵਧੀਆ ਜੀ। ਦੇਖਦੇ ਰਹੋ ਜੀ, ਪੁਰਾਣੀ ਨਵੀਂ ਪਨੀਰੀ ਨੂੰ ਸਾਨੂੰ ਪਤਾ ਲੱਗਿਆ, ਆਉਣ ਵਾਲੇ ਬੱਚਿਆਂ ਨੂੰ ਜੀ, ਇਹ ਪੁਰਾਣਾ ਕਿਲ੍ਹਾ ਸੀ, ਇੱਥੇ ਕੋਈ ਰਾਜੇ ਰਹਿੰਦੇ ਰਹੇ ਆ ਜੀ। ਧੰਨ ਬਾਬਾ ਫਰੀਦ ਜੀ ਇੱਥੇ ਆਏ ਹੈਗੇ ਆ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹੂੰਗੇ ਕਿ ਉਹ ਸਾਹਮਣੇ ਜਿਹੜੀ ਹੈਗੀ ਆ ਉਹ ਇਮਾਰਤ ਦਿਖਾਈ ਜਾਵੇ, ਪ੍ਰਾਚੀਨ ਇਮਾਰਤ ਜਿਹੜੀ ਹੈਗੀ ਸਾਡੇ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਤੇ ਇਹ ਕਿਲ੍ਹੇ ਦੀ ਅੰਦਰਲੀ ਬਹੁਤ ਹੀ ਪੁਰਾਣੀ ਜਿਹੜੀ ਵਿਰਾਸਤ ਹੈਗੀ ਆ, ਜਿਹੜੀ ਬੜੇ ਚਿਰ ਤੋਂ ਸਾਂਭ ਕੇ ਰੱਖੀ ਹੋਈ ਹੈ ਤੇ ਲੋਕ ਜਿਹੜੇ ਹੈਗੇ ਆ ਦੂਰ ਦੂਰ ਤੋਂ ਇਹਨੂੰ ਵੇਖਣ ਦੇ ਲਈ ਆ ਰਹੇ ਨੇ। ਗੱਲਬਾਤ ਵੀ ਕਰਦੇ ਪਏ ਆ, ਲੋਕਾਂ ਦੇ ਵਿੱਚ ਚਾਹਨਾ ਬਹੁਤ ਹੈਗੀ ਹੈ, ਲੋਕਲ ਏਰੀਏ ਦੇ ਨਹੀਂ, ਦੂਰ ਦੂਰ ਤੋਂ ਜਿਵੇਂ ਜਿਵੇਂ ਆਪਾਂ ਗੱਲਬਾਤ ਕਰਦੇ ਆ, ਵੱਖ-ਵੱਖ ਜ਼ਿਲ੍ਹਿਆਂ ਦੇ ਲੋਕ ਜਿਹੜੇ ਹੈਗੇ ਇਸ ਇਮਾਰਤ ਨੂੰ ਦੇਖਣ ਦੇ ਲਈ ਆਏ ਆ, ਕਿਉਂਕਿ ਇੱਥੇ ਬਾਬਾ ਫਰੀਦ ਜੀ ਨੇ ਚਰਨ ਪਾਏ ਸੀ ਇਸ ਕਿਲ੍ਹੇ ਦੇ ਵਿੱਚ। ਸਭ ਤੋਂ ਪਹਿਲਾਂ ਇੱਥੇ ਬਾਬਾ ਫਰੀਦ ਜੀ ਨੇ ਜਿਹੜਾ ਹੈਗਾ ਇਹ ਤਪ ਕੀਤਾ ਸੀਗਾ 12ਵੀਂ ਸਦੀ ਦੇ ਵਿੱਚ। ਕਹਿੰਦੇ ਰਾਜਿਆਂ ਦੇ ਸਿਪਾਹੀਆਂ ਨੇ ਜਿਹੜੀਆਂ ਹੈਗੀਆਂ ਗਾਰੇ ਦੀਆਂ ਟੋਕਰੀਆਂ ਇਸ ਕਿਲ੍ਹੇ ਦੇ ਅੰਦਰ ਜਿਹੜੀਆਂ ਬਾਬਾ ਫਰੀਦ ਤੋਂ ਚੁਕਵਾਈਆਂ ਸੀ। ਇੱਥੇ ਬਾਬਾ ਫਰੀਦ ਜੀ ਦੀ ਜਿਹੜੀ ਹੈਗੀ ਜਗ੍ਹਾ ਵੀ ਬਣੀ ਹੋਈ ਹੈ, ਲੋਕ ਉਸ ਦੇ ਦਰਸ਼ਨ ਕਰਨ ਦੇ ਲਈ ਵੀ ਆ ਰਹੇ ਨੇ ਤੇ ਇੱਥੋਂ ਦਾ ਜਿਹੜਾ ਹੈਗਾ ਇਤਿਹਾਸ ਜਾਣਨ ਦੇ ਲਈ ਵੀ ਆ ਰਹੇ ਨੇ। ਗੱਲਬਾਤ ਹੋਰ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਜੀ?
ਸ਼੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ ਤੋਂ ਆਏ ਹੋ। ਕਿਲ੍ਹਾ ਵੇਖਣ ਆਏ ਸੀ, ਬਾਬਾ ਫਰੀਦ ਦੇ ਦਰਸ਼ਨ ਕਰਨ ਆਏ ਸੀ ਤੁਸੀਂ?
ਟਿੱਲਾ ਇੱਥੇ ਸ਼ੇਖ ਬਾਬਾ ਫਰੀਦ ਦਾ ਹੈਗਾ, ਉੱਥੇ ਮੱਥਾ ਟੇਕਦੇ ਆ ਲੋਕ ਜੀ, ਲਗਭਗ ਹਰ ਵੀਰਵਾਰ ਇੱਥੇ ਆਉਂਦੇ ਆ। ਪਰ ਸਾਨੂੰ ਜਦੋਂ ਪਤਾ ਲੱਗਾ ਬਾਬੇ ਫਰੀਦ ਦੇ ਮੱਥਾ ਟੇਕਣੇ ਤੇ ਜਿਹੜੀ ਪੁਰਾਣੀ ਵਿਰਾਸਤ ਆ ਕਿਲ੍ਹਾ, ਇਹ ਵੀ ਦੇਖ ਲਏ। ਜਿਵੇਂ ਤੁਸੀਂ ਦੇਖੋਗੇ ਸਕੂਲ ਵਾਲੇ ਬੱਚੇ ਜਾਂ ਹੋਰ ਬਹੁਤ ਪਰਿਵਾਰ ਇੱਥੇ ਆ ਰਹੇ ਆ। ਉਮੀਦ ਕਰਦੇ ਹਾਂ ਵੀ ਜਿਵੇਂ ਹੁਣ ਇਹ ਕੁਝ ਦਿਨਾਂ ਵਾਸਤੇ ਖੁੱਲ੍ਹਿਆ, ਸਦਾ ਵਾਸਤੇ ਖੁੱਲ੍ਹਾ ਰਵੇ, ਲੋਕ ਇਹਨੂੰ ਦੇਖਦੇ ਰਹਿਣ ਤੇ ਪੁਰਾਣੀਆਂ ਚੀਜ਼ਾਂ ਬਾਰੇ ਪਤਾ ਲੱਗਦਾ ਰਹੇ। ਸ਼ੇਖ ਫਰੀਦ ਦੀ ਇੱਥੇ ਭਗਤੀ ਕੀਤੀ, ਆਪਦਾ ਕੰਮ ਕੀਤਾ ਗਿਆ, ਉਹਨਾਂ ਦੀ ਜਗ੍ਹਾ ਬਣੀ ਹੈ ਬਾਬੇ ਫਰੀਦ ਦੀ, ਜਾਂ ਜਿਵੇਂ ਆਪਣੇ ਕੋਈ ਪੁਰਾਣੀਆਂ ਰਿਆਸਤਾਂ, ਇਹਨਾਂ ਦੇ ਬਾਰੇ ਵੀ ਲੋਕਾਂ ਨੂੰ ਪਤਾ ਲੱਗਦਾ।
ਜੀ ਜੀ ਤੁਹਾਨੂੰ ਇੱਥੋਂ ਆ ਕੇ ਹੀ ਪਤਾ ਲੱਗਿਆ ਵੀ ਕਿਲ੍ਹਾ ਵੀ ਖੁੱਲ੍ਹਿਆ ਹੋਇਆ?
ਨਹੀਂ, ਸਾਨੂੰ ਪਹਿਲਾਂ ਪਤਾ ਸੀ ਮੈਡਮ, ਅਸੀਂ ਆਏ।
ਸੋਸ਼ਲ ਮੀਡੀਆ ਤੇ ਦੇਖਿਆ ਸੀ ਤੁਸੀਂ?
ਸੋਸ਼ਲ ਮੀਡੀਆ ਤੇ ਪਤਾ ਲੱਗਾ। ਜਿਵੇਂ ਹੁਣ ਬਾਹਰੋਂ ਤਾਂ ਇੱਕ ਆਪਾਂ ਬਾਉਂਡਰੀ ਦੇਖ ਸਕਦੇ ਹਾਂ ਇਹਦੀ, ਜਦੋਂ ਅੰਦਰ ਆਉਂਦੇ ਹਾਂ ਤੇ ਕਿੰਨੇ ਵੱਖ-ਵੱਖ ਪਾਰਟ ਹੈ, ਇੱਥੇ ਆ ਕੇ ਪਤਾ ਲੱਗਦਾ ਵੀ ਇਦਾਂ ਦੀਆਂ ਪੁਰਾਣੀਆਂ ਵਿਰਾਸਤਾਂ ਵੀ ਇੱਥੇ ਖੜੀਆਂ।
ਪਹਿਲੀ ਵਾਰੀ ਦੇਖਿਆ ਤੁਸੀਂ?
ਬਿਲਕੁਲ ਪਹਿਲੀ ਵਾਰੀ।
ਜੀ, ਪਰ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ, ਹਰ ਇੱਕ ਨੇ, ਜਿਵੇਂ ਪਿਛਲੇ ਸਮਿਆਂ ਦੀ ਗੱਲ ਕਰਦੇ ਆ, ਆਪਣੇ ਦਾਦਿਆਂ ਪੜਦਾਦਿਆਂ ਦੀ, ਉਹਨਾਂ ਨੇ ਇਹ ਕਿਲ੍ਹੇ ਜ਼ਰੂਰ ਦੇਖੇ ਹੋਣਗੇ, ਪਰ ਜੇਕਰ ਹੁਣ ਦੀ ਜਨਰੇਸ਼ਨ ਦੀ ਗੱਲ ਕਰੀਏ ਤਾਂ ਉਹ ਹਰ ਇੱਕ ਨਾਲ ਗੱਲਬਾਤ ਕਰਦੇ ਆ ਤਾਂ ਉਹ ਇਹੀ ਕਹਿੰਦੇ ਕਿ ਅਸੀਂ ਇਸ ਕਿਲ੍ਹੇ ਨੂੰ ਪਹਿਲੀ ਵਾਰੀ ਦੇਖਿਆ ਤੇ ਸਰਕਾਰ ਨੂੰ ਇਹ ਮੰਗ ਵੀ ਕਰਦੇ ਹੈਗੇ ਆ ਕਿ ਜਿਹੜਾ ਇਹ ਕਿਲ੍ਹਾ ਹੈਗਾ ਸਦਾ ਲਈ ਖੋਲ੍ਹਿਆ ਜਾਵੇ। ਇੱਧਰ ਹੋਰ ਵੀ ਗੱਲਬਾਤ ਕਰ, ਲੋਕਲ ਹੀ ਹੋ?
ਹਾਂਜੀ।
ਲੋਕਲ ਤੁਸੀਂ ਕਦੇ ਪਹਿਲਾਂ ਇਸ ਕਿਲ੍ਹੇ ਦੇ ਵਿੱਚ ਆਏ ਹੋ?
ਨਹੀਂ, ਪਹਿਲਾਂ ਕਦੇ ਨਹੀਂ ਆਏ, ਖੁੱਲਿਆ ਹੀ ਨਹੀਂ ਗੇਟ ਦੇ।
ਹਮੇਸ਼ਾ ਬੰਦ ਹੀ ਦੇਖਿਆ ਸੀ। ਅੱਜ ਉਹ ਗੇਟ ਖੁੱਲ ਗਿਆ ਜਿਹਨੂੰ ਤੁਸੀਂ ਬੰਦ ਦੇਖਦੇ ਸੀ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਅੱਜ ਫਿਰ ਘੁੰਮਣ ਆਏ, ਦੇਖਣ ਆਏ ਉਹਨੂੰ?
ਹਾਂਜੀ।
ਕੀ ਮਤਲਬ ਕਿ ਆ ਕੇ ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਲੱਗਿਆ ਜੀ।
ਕਿਲ੍ਹੇ ਨੂੰ ਦੇਖ ਕੇ, ਬਾਬਾ ਫਰੀਦ ਜੀ ਬਾਰੇ?
ਬਾਬਾ ਫਰੀਦ ਦੀ, ਹਾਂਜੀ, ਚਰਚਾ ਹੈਗੀ ਹੈ ਇੱਥੋਂ, ਕਿਉਂਕਿ ਜਦੋਂ ਸੇਵਾ ਹੁੰਦੀ ਸੀ, ਜਦੋਂ ਇਹ ਬਣਦਾ ਪਿਆ ਸੀਗਾ, ਉਹਨਾਂ ਨੇ ਟੋਕਰੀ ਚੱਕੀ ਸੀਗੀ ਰਾਜਾ ਸਾਹਿਬ ਨੇ, ਜਦੋਂ ਚੁਕਾਈ ਉਹ ਛੱਤ ਤੋਂ ਉੱਪਰ ਹੋ ਗਈ ਉਹਨਾਂ ਦੀ। ਤੇ ਬਹੁਤ ਖੁਸ਼ੀ ਹੁੰਦੀ ਆ ਵੀ ਅੱਜ ਅਸੀਂ ਪਹਿਲੀ ਵਾਰ ਦੇਖਣ ਆਏ।
ਪਹਿਲੀ ਵਾਰੀ ਵੇਖਣ?
ਹਾਂਜੀ।
ਜੀ, ਕਿੱਥੋਂ ਆਏ ਹੋ ਸਰ?
ਅਸੀਂ ਫਰੀਦਕੋਟ ਤੋਂ ਹੀ ਹਾਂ।
ਲੋਕਲ ਜੀ।
ਲੋਕਲ ਹੀ, ਲੋਕਲ ਹੀ,
ਪਹਿਲਾਂ ਕਦੇ ਕਿਲ੍ਹੇ ਦੇ ਵਿੱਚ ਆਏ ਸੀ?
ਪਹਿਲਾਂ ਕਿਲ੍ਹੇ 'ਚ ਨਹੀਂ ਆਏ ਸੀ ਅਸੀਂ।
ਪਹਿਲੀ ਵਾਰੀ ਆਏ?
ਪਹਿਲੀ ਵਾਰੀ ਆਏ ਹਾਂ।
ਕਿੱਦਾਂ ਦਾ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗਿਆ। ਕਿਲ੍ਹਾ ਬਹੁਤ ਵਧੀਆ ਲੱਗਿਆ, ਜਿਹੜਾ ਇੰਨਾ ਸਦੀਆਂ ਤੋਂ ਜਿਹੜਾ ਬੰਦ ਪਿਆ ਸੀਗਾ, ਜਿਹੜਾ ਕਿਲ੍ਹਾ ਹੁਣ ਕਿਸੇ ਤਰੀਕੇ ਨਾਲ ਖੁੱਲ੍ਹਿਆ, ਕਿਲ੍ਹਾ ਵਧੀਆ ਲੱਗਿਆ ਸਾਨੂੰ। ਦੇਖਣ 'ਚ ਬਾਬੇ ਫਰੀਦ ਨੇ ਜਿੱਥੇ ਤਪ ਕੀਤਾ, ਉਹ ਸਥਾਨ ਵੇਖਿਆ ਸੀ, ਵਧੀਆ ਲੱਗਿਆ ਸਾਨੂੰ।
ਬੱਚੇ ਵੀ ਆਏ ਨਾਲ ਤੁਹਾਡੇ ਕਿ ਤੁਸੀਂ
ਨਹੀਂ ਜੀ, ਬੱਚਾ ਸਾਡਾ ਪੜ੍ਹਦਾ, ਉਹ ਨਹੀਂ ਆਏ।
ਉਹ ਨਹੀਂ ਆਏ, ਤੁਸੀਂ ਖੁਦ ਦੇਖਣ ਆਏ ਹੋ। ਲੈ ਕੇ ਵੀ ਆਉਂਗੇ ਹੁਣ? ਹਾਂਜੀ, ਜਿਵੇਂ ਸਮਾਂ ਥੋੜਾ ਦਿੱਤਾ ਹੈਗਾ, ਕਹਿੰਦੇ ਇੱਕ ਹਫ਼ਤਾ ਹੀ ਦਿੱਤਾ ਹੋਇਆ।
ਹਾਂਜੀ, ਸਮਾਂ ਘੱਟ ਦਿੱਤਾ ਹੈਗਾ, ਸਮਾਂ ਘੱਟੋ ਘੱਟ ਵੀ ਮਹੀਨੇ ਦਾ ਸਮਾਂ ਦੇਣਾ ਚਾਹੀਦਾ ਸੀਗਾ।
ਮਹੀਨੇ ਦਾ ਹੀ ਸਮਾਂ ਦੇਣਾ ਚਾਹੀਦਾ ਸੀ ਕਿ
ਪਟਿਆਲਾ ਸੰਗਰੂਰ ਤੋਂ ਵੀ
ਖੁੱਲ੍ਹਣਾ ਚਾਹੀਦਾ ਜੀ।
ਸਦੀਆਂ
ਹਾਂ, ਸਦੀਆਂ ਵਾਸਤੇ ਖੁੱਲ੍ਹਣਾ ਚਾਹੀਦਾ ਵੈਸੇ ਵੀ। ਤੇ ਉਹ ਪਟਿਆਲਾ ਸੰਗਰੂਰ ਤੋਂ ਜਿਹੜੇ ਆ ਰਹੇ ਆ, ਇੰਨੀ ਵਾਟੋਂ ਬੱਚਿਆਂ ਨੂੰ ਲੈ ਕੇ ਵੀ ਆ ਰਹੇ ਸਕੂਲਾਂ ਦੇ ਟੀਚਰ ਸਾਹਿਬਾਨ, ਤੇ ਜਿਹੜਾ ਇਹ ਖੁੱਲ੍ਹਣਾ ਚਾਹੀਦਾ ਜੀ, ਖੁੱਲ੍ਹਣਾ ਚਾਹੀਦਾ।
ਜੀ। ਗੱਲ ਕਰੀਏ ਤਾਂ ਸਿਰਫ ਇੱਥੇ ਜਿਹੜਾ ਹੈਗਾ ਬਾਬਾ ਫਰੀਦ ਜੀ ਦਾ ਜਿੱਥੇ ਸਥਾਨ ਬਣਿਆ ਹੋਇਆ, ਉਨੀ ਕੁ ਜਗ੍ਹਾ ਹੀ ਜਿਹੜੀ ਹੈਗੀ ਹੈ ਖੋਲ੍ਹੀ ਗਈ ਹੈ, ਉਨੀ ਕੁ ਜਗ੍ਹਾ ਦੇ ਵਿੱਚ ਜਿਹੜੇ ਲੋਕ ਹੈਗੇ ਦਰਸ਼ਨ ਕਰ ਸਕਦੇ ਆ। ਜੇ ਗੱਲ ਕਰੀਏ ਤਾਂ ਇਹ ਕਿਲ੍ਹਾ ਬਹੁਤ ਜ਼ਿਆਦਾ ਵੱਡਾ ਹੈਗਾ। ਜੇ ਮੈਂ ਪਿਛਲੇ ਪਾਸੇ ਦੀਆਂ ਤਸਵੀਰਾਂ ਸਾਂਝੀਆਂ ਕਰਾਂ ਤਾਂ ਉੱਥੇ ਤੋਸ਼ੇਖਾਨਾ ਬਣਿਆ ਹੋਇਆ ਏ, ਜਿਹੜਾ ਹਾਲੇ ਸੀਲ ਕੀਤਾ ਹੋਇਆ। ਅਸੀਂ ਵੀ ਉਨੀ ਕੁ ਜਗ੍ਹਾ ਦੇ ਵਿੱਚ ਹੀ ਖੜੇ ਆ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈਗਾ ਇੱਥੇ ਪੂਰਾ ਇੰਤਜ਼ਾਮ ਕੀਤਾ ਗਿਆ, ਮਤਲਬ ਕਿ ਇਧਰਲੇ ਪਾਸੇ ਆ ਸਾਰਾ ਰਸਤਾ ਜਿਹੜਾ ਹੈਗਾ ਸੀਲ ਕੀਤਾ ਗਿਆ ਹੈਗਾ। ਪੁਰਾਣੀਆਂ ਚੀਜ਼ਾਂ ਬਹੁਤ ਜ਼ਿਆਦਾ ਹੈਗੀਆਂ, ਪੁਰਾਣੇ ਸੰਦ ਜਿਵੇਂ ਆਪਾਂ ਕਹਿ ਦਿੰਦੇ ਟਰੈਕਟਰ, ਗੱਡੀਆਂ ਵਗੈਰਾ ਬਹੁਤ ਕੁਝ ਹੈਗਾ ਹਾਲੇ ਦੇਖਣ ਦੇ ਵਿੱਚ। ਪਰ ਲੱਗਦਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜਾ ਹੌਲੀ ਹੌਲੀ ਜੇਕਰ ਇੰਨੀ ਕੁ ਜਗ੍ਹਾ ਖੋਲ੍ਹੀ ਹੈਗੀ ਤਾਂ ਸ਼ਾਇਦ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਸਾਰਾ ਕੁਝ ਦੇਖਣ ਨੂੰ ਵੀ ਜਿਹੜਾ ਮਿਲੂਗਾ ਲੋਕਾਂ ਨੂੰ ਕਿ ਕੀ ਕੀ ਜਿਹੜੀਆਂ ਹੈਗੀਆਂ ਪੁਰਾਣੀਆਂ ਜਿਹੜੀਆਂ ਰਿਆਸਤੀ ਚੀਜ਼ਾਂ ਇੱਥੇ ਪਈਆਂ ਹੋਈਆਂ ਨੇ, ਸਾਂਭ ਕੇ ਰੱਖੀਆਂ ਹੋਈਆਂ ਨੇ, ਉਹ ਵੀ ਸ਼ਾਇਦ ਇੱਥੇ ਦੇਖਣ ਦਾ ਮੌਕਾ ਮਿਲੂਗਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਧਰਲੇ ਪਾਸੇ ਤੋਸ਼ੇਖਾਨਾ ਬਣਿਆ ਹੋਇਆ, ਉਹ ਹਾਲੇ ਤੱਕ ਉਹ ਵੀ ਸੀਲ ਹੈਗਾ, ਉਹਨੂੰ ਨਹੀਂ ਦੇਖਣ ਦਿੱਤਾ ਜਾ ਰਿਹਾ। ਤਾਂ ਕਾਫੀ ਕੁਝ ਜਿਹੜਾ ਹੈਗਾ ਪੈਂਡਿੰਗ ਦੇ ਵਿੱਚ ਹੈਗਾ, ਪਰ ਲੋਕ ਇਹ ਮੰਗ ਜ਼ਰੂਰ ਕਰਦੇ ਪਏ ਆ ਕਿਤੇ ਨਾ ਕਿਤੇ ਕਿ ਇਹ ਜਿਹੜਾ ਹੈਗਾ ਇਹ ਸਦੀਆਂ ਦੇ ਲਈ ਖੋਲ੍ਹਿਆ ਜਾਵੇ ਤਾਂ ਕਿ ਲੋਕ ਇਹਦੇ ਦਰਸ਼ਨ ਇੱਥੋਂ ਤੱਕ ਜਿਹੜੇ ਹੈਗੇ ਆ ਆ ਕੇ ਕਰ ਲੈਣ। ਅਸੀਂ ਹੁਣ ਇਧਰਲੇ ਪਾਸੇ ਲੈ ਕੇ ਜਾਵਾਂਗੇ ਜਿੱਧਰਲੇ ਪਾਸੇ ਬਾਬਾ ਫਰੀਦ ਜੀ ਨੇ ਤਪ ਕੀਤਾ ਸੀਗਾ ਇਸ ਜਗ੍ਹਾ ਦੇ ਉੱਤੇ। ਤਾਂ ਅਸੀਂ ਹੁਣ ਉਸ ਜਗ੍ਹਾ ਤੇ ਆ ਗਏ ਹਾਂ ਜਿੱਥੇ ਬਾਬਾ ਫਰੀਦ ਜੀ ਦਾ ਇੱਥੇ ਤਪ ਸਥਾਨ ਬਣਿਆ ਹੋਇਆ ਹੈ, ਜਿੱਥੇ ਬਾਬਾ ਫਰੀਦ ਜੀ ਨੇ ਕਿਲ੍ਹੇ ਦੀ ਉਸਾਰੀ ਦੇ ਲਈ ਜਿਹੜੀ ਇਸ ਪਵਿੱਤਰ ਸਥਾਨ ਤੇ ਟੋਕਰੀ ਉਤਾਰੀ ਸੀ, ਇਹ ਉਹ ਜਗ੍ਹਾ ਹੈਗੀ। ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈਗਾ ਹੈ ਇਸ ਚੀਜ਼ ਨੂੰ ਦਰਸ਼ਨ ਕਰਨ ਦੇ ਲਈ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਭਾਰੀ ਇਕੱਠ ਹੈਗਾ ਇਹ ਜਿਹੜਾ ਲੋਕ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਬਿਲਕੁਲ ਬਾਬਾ ਜੀ ਦੇ ਜਿਹੜਾ ਤਪ ਸਥਾਨ ਬਣਿਆ ਹੋਇਆ ਸੀ, ਉਸ ਦੇ ਦਰਸ਼ਨ ਕਰਨ ਦੇ ਲਈ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਦੂਰ ਦੂਰ ਤੋਂ ਲੋਕ ਹੈਗੇ ਜਿਹੜੇ ਇੱਥੇ ਦਰਸ਼ਨ ਕਰਨ ਦੇ ਲਈ ਆਏ ਹੋਏ ਨੇ। ਅੱਗੇ ਵੀ ਜਿਹੜੀਆਂ ਹੈਗੀਆਂ ਤਸਵੀਰਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ, ਜਿਹੜੀਆਂ ਅੰਦਰ ਬਣੀਆਂ ਹੋਈਆਂ ਨੇ ਉਹ ਵੀ ਤਸਵੀਰਾਂ ਸਾਂਝੀਆਂ ਕਰ, ਪਰ ਮੈਂ ਇੱਕ ਵਾਰੀ ਇੱਕ ਕੈਮਰਾਮੈਨ ਨੂੰ ਕਹੂੰਗੀ ਇਧਰਲੇ ਪਾਸੇ ਤਸਵੀਰ ਸਾਂਝੀ ਕਰ ਦੇਣਾ। ਇਹ ਉਹ ਮਤਲਬ ਕਿ ਦਰਵਾਜ਼ੇ ਬਣੇ ਹੋਏ ਨੇ, ਉਹ ਗੇਟ ਬਣੇ ਹੋਏ ਨੇ ਪੁਰਾਣੇ। ਜਿਹੜੀਆਂ ਇਹਨਾਂ ਦੀਆਂ ਤਸਵੀਰਾਂ ਹੈਗੀਆਂ, ਤੁਸੀਂ ਦੂਰੋਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਡਿਜ਼ਾਈਨ ਜਿਹੜਾ ਉਸਾਰਿਆ ਹੋਇਆ ਹੈ। ਬੇਸ਼ੱਕ ਇਹ ਪੁਰਾਣੇ ਹੋ ਚੁੱਕੇ, ਪਰ ਇਹਨਾਂ ਦਾ ਜਿਹੜਾ ਡਿਜ਼ਾਈਨ ਹੈਗਾ, ਉਸਾਰੀ ਹੈਗੀ, ਉਹ ਦੂਰੋਂ ਉਦਾਂ ਹੀ ਦਿਸਦੀ ਪਈ ਹੈਗੀ। ਤੇ ਇਧਰਲੇ ਪਾਸੇ ਵੀ ਤੁਸੀਂ ਦੇਖੋ, ਨਿੱਕੇ ਨਿੱਕੇ ਬੱਚੇ ਵੀ, ਸਕੂਲਾਂ ਤੋਂ ਬੱਚੇ ਵੀ ਜਿਹੜੇ ਹੈਗੇ ਦੂਰ ਦੂਰ ਤੋਂ ਆ ਰਹੇ ਆ। ਜਿਵੇਂ ਕਿ ਟਾਈਮ ਥੋੜਾ ਦਿੱਤਾ ਗਿਆ ਹੈਗਾ, ਇੱਕ ਹਫਤਾ ਹੀ ਇਹਦਾ ਦਿੱਤਾ ਗਿਆ ਹੈ। ਅੱਜ ਤੀਜਾ ਦਿਨ ਚੱਲਦਾ ਪਿਆ ਹੈਗਾ, ਇਹ ਤੀਜਾ ਚੌਥਾ ਦਿਨ ਚੱਲਦਾ ਪਿਆ ਹੈਗਾ। ਜਿਵੇਂ 20 ਤਰੀਕ ਤੱਕ ਜਿਹੜਾ ਹੈਗਾ ਇਸ ਨੂੰ ਫਿਰ ਦੁਬਾਰਾ ਬੰਦ ਕਰ ਦਿੱਤਾ ਜਾਣਾ। ਜਿਵੇਂ ਜਿਵੇਂ ਪਬਲਿਕ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਇੱਕ ਹਫਤੇ ਦਾ ਟਾਈਮ ਸੀ ਉਹ ਬਹੁਤ ਟਾਈਮ ਘੱਟ ਦਿੱਤਾ ਗਿਆ। ਕਿਤੇ ਨਾ ਕਿਤੇ ਜਿਹੜਾ ਹੈਗਾ ਇਹਨੂੰ ਸਦੀਆਂ ਦੇ ਲਈ ਜਿਹੜਾ ਖੋਲਿਆ ਜਾ ਸਕੇ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਕਿਲੇ ਦਾ ਸਿਰਫ ਉਹ ਪਾਰਟ ਹੀ ਦਿਖਾਇਆ ਗਿਆ ਹੈ ਜਿੱਥੇ ਬਾਬਾ ਫਰੀਦ ਜੀ ਦਾ ਤਪ ਸਥਾਨ ਬਣਿਆ ਹੋਇਆ ਸੀਗਾ। ਉਨੀ ਕੁ ਹੀ ਜਗ੍ਹਾ ਜਿਹੜੀ ਖੋਲੀ ਗਈ ਹੈ, ਬਾਕੀ ਹਾਲੇ ਸੀਲ ਹੈਗਾ ਹੈ। ਉਸ ਨੂੰ ਹਜੇ ਦੇਖਣ ਦਾ ਲੋਕਾਂ ਦੇ ਵਿੱਚ ਚਾਅ ਹੈਗੀ ਹੈ, ਕਿਉਂਕਿ ਉਹਨਾਂ ਪੁਰਾਣੀਆਂ ਜਿਹੜੀਆਂ ਇਮਾਰਤਾਂ ਹੈਗੀਆਂ ਉਹਨਾਂ ਦੇ ਵਿੱਚ ਕਾਫੀ ਪੁਰਾਣੇ ਜਿਹੜੇ ਹੈਗੇ ਆ ਸਮਾਨ ਵੇਖਣ ਨੂੰ ਹਜੇ ਲੋਕ ਉਤਸੁਕ ਹੈਗੇ ਆ। ਪਰ ਫਿਲਹਾਲ ਤੁਹਾਨੂੰ ਸਾਹਮਣੇ ਦੀਆਂ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਇਹ ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਬਾਬਾ ਫਰੀਦ ਜੀ ਨੇ ਤਪ ਸਥਾਨ ਕੀਤਾ। ਅੰਦਰ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਪਰ ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਦੇਖ ਰਹੇ ਆ, ਤੁਹਾਨੂੰ ਬਾਬਾ ਫਰੀਦ ਜੀ ਦੀ ਇਹ ਚਰਨ ਛੋਹ ਧਰਤੀ ਦੇਖ ਕੇ ਕਿੰਨਾ ਕਿ ਬਾਬਾ ਫਰੀਦ ਜੀ ਦਾ ਇਹ ਕਿਲ੍ਹਾ ਖੋਲਿਆ ਗਿਆ ਹੈ। ਲੋਕ ਬੜੇ ਦੂਰ ਦੂਰ ਤੋਂ ਆ ਰਹੇ ਨੇ, ਇਕੱਠ ਬਹੁਤ ਹੈਗਾ। ਤੁਹਾਨੂੰ ਕਿੱਦਾਂ ਲੱਗਦਾ?
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇੰਨੇ ਪਵਿੱਤਰ ਜਗ੍ਹਾ ਦੇ ਦਰਸ਼ਨ ਹੋਏ, ਕਿਉਂਕਿ ਕਾਫੀ ਚਿਰ ਤੋਂ ਇਹ ਬੰਦ ਸੀ। ਜੋ ਮੇਰੇ ਹਿਸਾਬ ਨਾਲ, ਮੈਂ ਤਾਂ ਚਲੋ ਇੱਥੇ ਕੰਮ ਕਰਦਾ ਰਿਹਾ, ਮੈਂ ਤਾਂ ਦਰਸ਼ਨ ਕੀਤੇ ਆ, ਪਰ ਦੁਨੀਆਦਾਰੀ 'ਚ ਇਹ ਸਾਰੇ ਫਰੀਦਕੋਟ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਵੀ ਇਹਦੇ ਬਾਬਾ ਫਰੀਦ ਜੀ ਦੇ ਪਾਵਨ ਛੋਹ ਦੇ ਦਰਸ਼ਨ ਹੋਏ।
ਜਿਵੇਂ ਜਿਵੇਂ ਪਬਲਿਕ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਕਿ ਇੱਕ ਹਫਤਾ ਟਾਈਮ ਥੋੜਾ ਦਿੱਤਾ ਗਿਆ ਵੀ ਇਹਨੂੰ ਉਹ ਸਰਕਾਰ ਤੋਂ ਮੰਗ ਕਰਦੇ ਕਿ ਇਹਨੂੰ ਸਦੀਆਂ ਦੇ ਲਈ ਖੋਲਿਆ ਜਾਵੇ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਗੱਲ ਚੱਲ ਰਹੀ ਹੈ ਟਰਸਟੀਆਂ ਨਾਲ, ਉਹ ਟਰਸਟੀ ਕਹਿੰਦੇ ਆ ਵੀ ਇਹਨੂੰ ਅਸੀਂ ਗਾਂਹ ਪਰਮਿਸ਼ਨ ਲੈ ਕੇ ਹੋਰ ਸਮੇਂ ਲਈ ਫੇਰ ਖੋਲਾਂਗੇ।
ਪਰ ਅੱਜ ਕਿੰਨਾ ਕੁ ਮਨ ਖੁਸ਼ ਹੁੰਦਾ ਵੀ ਦੂਰ ਦੂਰ ਤੋਂ ਲੋਕ ਪਹੁੰਚ ਰਹੇ ਆ?
ਬਹੁਤ ਜ਼ਿਆਦਾ ਖੁਸ਼ ਹੋਇਆ ਵੀ ਦੁਨੀਆ, ਜਿਹੜੇ ਬੱਚਿਆਂ ਨੇ ਜਾਂ ਕਈ ਬਜ਼ੁਰਗਾਂ ਨੇ ਇਸ ਜਗ੍ਹਾ ਦੇ ਬਾਰੇ ਸੋਚਿਆ ਸੀ ਵੀ ਇਹਨੂੰ ਦੇਖਾਂਗੇ, ਉਹਨਾਂ ਨੇ ਇਹਦੇ ਦਰਸ਼ਨ ਕੀਤੇ ਆ।
ਜੀ, ਧੰਨਵਾਦ। ਇੱਕ ਮਿੰਟ ਪੁੱਤ, ਇੱਧਰ ਹੋਇਓ। ਅੰਦਰ ਬਾਹਰ ਅਸੀਂ ਪਹੁੰਚੇ ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਹੈਗੀਆਂ ਸਾਂਝੀਆਂ ਕਰਦੇ ਇਸ ਚਾਰ ਦੀਵਾਰੀ ਦੀਆਂ, ਜਿਹੜੀਆਂ ਪ੍ਰਾਚੀਨ ਜਿਹੜਾ ਡਿਜ਼ਾਈਨ ਹੈਗਾ ਤੁਸੀਂ ਦੇਖ ਸਕਦੇ ਹੋ। ਬੇਸ਼ੱਕ ਪੁਰਾਣਾ ਹੋ ਚੁੱਕਿਆ, ਪਰ ਹਾਲੇ ਵੀ ਡਿਜ਼ਾਈਨ ਜਿਹੜਾ ਹੈਗਾ ਪ੍ਰੋਪਰ ਦਿਸਦਾ ਪਿਆ ਕਿ ਕਿੱਦਾਂ ਦਾ ਜਿਹੜਾ ਕਾਰੀਗਰਾਂ ਵੱਲੋਂ ਇਹ ਡਿਜ਼ਾਈਨ ਬਣਾਇਆ ਗਿਆ ਸੀ। ਫਿਲਹਾਲ ਹਜੇ ਵੀ ਉਦਾਂ ਦਾ ਉਦਾਂ ਹੀ ਪਿਆ ਹੈਗਾ, ਕਿਉਂਕਿ ਬਹੁਤ ਵਧੀਆ ਤੇ ਮਜ਼ਬੂਤ ਕਿਲ੍ਹਾ ਹੈਗਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹਾਲੇ ਵੀ ਜਿਹੜਾ ਮਜ਼ਬੂਤ ਖੜਾ ਹੈਗਾ ਏ।
ਪਰ ਲੋਕ ਹਲੇ ਵੀ ਇਹਨੂੰ ਦੇਖਣ ਦੇ ਵਿੱਚ ਉਤਸੁਕ ਹੈਗੇ ਨੇ। ਲੋਕ ਇੱਥੇ ਆ ਕੇ ਪਹੁੰਚ ਰਹੇ ਨੇ, ਦਰਸ਼ਨ ਕਰ ਰਹੇ ਨੇ। ਪਰ ਅਸੀਂ ਤੁਹਾਨੂੰ ਨਾਲ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਤੁਸੀਂ ਨਾਲ ਨਾਲ ਜਿਹੜਾ ਹੈ ਕਮੈਂਟ ਜ਼ਰੂਰ ਕਰਨਾ ਹੈ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਇੱਕ ਵੀਡੀਓ ਦੇ ਜ਼ਰੀਏ ਇਹ ਸਾਰੇ ਕਿਲ੍ਹੇ ਦੇ ਦਰਸ਼ਨ ਕਰਵਾਏ, ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਹਾਡਾ ਕੀ ਵਿਚਾਰ ਹੈ? ਤਾਂ ਮੈਸੇਜਾਂ ਦੇ ਵਿੱਚ ਬਾਬਾ ਫਰੀਦ ਜੀ ਬਾਰੇ ਵੀ ਜ਼ਰੂਰ, ਜੈ ਬਾਬਾ ਫਰੀਦ ਜੀ ਦੀ ਜ਼ਰੂਰ ਮੈਸੇਜਾਂ ਦੇ ਵਿੱਚ ਵੀ ਲਿਖਣਾ। ਪਰ ਅੰਦਰ ਵੀ ਜਿਹੜਾ ਹੈਗਾ ਤੁਹਾਨੂੰ ਅੰਦਰ ਲਿਜਾ ਕੇ ਵੀ ਅਸੀਂ ਜਿਹੜੀਆਂ ਤਸਵੀਰਾਂ ਹੈਗੀਆਂ ਉਹ ਹੋਰ ਸਾਂਝੀਆਂ ਕਰਦੇ ਹਾਂ ਕਿ ਅੰਦਰ ਕੀ ਕੀ ਜੋ ਕੁਝ ਹੈਗਾ ਵੇਖਣ ਵਾਸਤੇ। ਜਿੱਦਾਂ ਮਹਾਰਾਜ ਇੱਥੇ ਪ੍ਰਕਾਸ਼ ਹੋਏ ਨੇ, ਉਹਦੇ ਵੀ ਅਸੀਂ ਤੁਹਾਨੂੰ ਜਿਹੜੇ ਦਰਸ਼ਨ ਕਰਵਾਉਂਦੇ ਹਾਂ। ਬਾਬਾ ਫਰੀਦ ਜੀ ਦੀ ਧਰਤੀ ਤੇ ਜਿਹੜਾ ਕਿਲ੍ਹਾ, ਜਿਹਨੂੰ ਲੋਕ ਦੇਖਣ ਦੇ ਲਈ ਬੜੇ ਉਤਸੁਕ ਸੀ, ਤੇ ਅੱਜ ਤੁਹਾਨੂੰ ਸਾਰੇ ਕਿਲ੍ਹੇ ਦੇ ਅਸੀਂ ਦਰਸ਼ਨ ਕਰਵਾਏ ਆ। 14 ਤਰੀਕ ਤੋਂ ਲੈ ਕੇ ਜਿਹੜਾ ਹੈਗਾ ਏ ਇੱਥੇ ਸ੍ਰੀ ਸਹਿਜ ਪਾਠ ਜੀ ਦੇ ਪਾਠ ਆਰੰਭ ਕਰਵਾਏ ਗਏ ਹਨ, ਜਿਨ੍ਹਾਂ ਦਾ 20 ਤਰੀਕ ਨੂੰ ਭੋਗ ਪਊਗਾ ਤੇ ਇੱਥੋਂ ਜਿਹੜਾ ਨਗਰ ਕੀਰਤਨ ਹੈਗਾ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਲੈ ਕੇ ਜਾਇਆ ਜਾਊਗਾ। ਸੋ ਇਸ ਕਿਲ੍ਹੇ ਦੇ ਵਿੱਚ ਬਹੁਤ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਇੱਥੇ ਬਾਬਾ ਫਰੀਦ ਜੀ ਨੇ ਚਰਨ ਪਾਏ ਸੀ, ਉੱਥੇ ਇਹਨਾਂ ਨੇ ਤਪ ਕੀਤਾ ਸੀ। ਤਾਂ ਸੋ ਸਾਰੇ ਜਿਹੜੀ ਹੈਗੀ ਇੱਥੇ ਬਾਬਾ ਫਰੀਦ ਦੀ ਜਗ੍ਹਾ ਜਿਹੜੀ ਬਣੀ ਹੋਈ ਆ। ਸੋ ਤੁਸੀਂ ਜੇਕਰ ਸਾਡੀ ਵੀਡੀਓ ਵੇਖਦੇ ਪਏ ਹੋ ਤਾਂ ਤੁਸੀਂ ਵੀ ਜ਼ਰੂਰ ਜਿਹੜਾ ਹੈਗਾ ਇਸ ਕਿਲ੍ਹੇ ਦੇ ਵਿੱਚ ਜਿਹੜਾ ਦਰਸ਼ਨ ਕਰਨ ਦੇ ਲਈ ਆਓ। ਬਾਬਾ ਫਰੀਦ ਦੇ ਜਿਹੜੇ ਪ੍ਰਾਚੀਨ ਇਤਿਹਾਸ ਹੈਗਾ ਉਸ ਨੂੰ ਜਾਣਨ ਦੇ ਲਈ, ਪ੍ਰਾਚੀਨ ਇਮਾਰਤ ਨੂੰ ਦੇਖਣ ਲਈ, ਕਿਲ੍ਹੇ ਨੂੰ ਦੇਖਣ ਲਈ ਤੁਸੀਂ ਵੀ ਜ਼ਰੂਰ ਪਹੁੰਚੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।